ਕਿੰਨੇ ਪੈਸੇ ਤੁਹਾਡੇ?
ਸੋਲਾਂ ਲੱਖ ਤੋਂ ਉੱਪਰ ਆ ਜੀ, ਸਾਢੇ ਸੋਲਾਂ ਲੱਖ।
ਤੁਹਾਡੇ ਕਿੰਨੇ ਪੈਸੇ ਆ ਜੀ?
ਸੋਲਾਂ ਲੱਖ ਹੈ ਜੀ।
ਪੰਜ ਲੱਖ ਸਤੱਤਰ ਹਜ਼ਾਰ।
ਤੁਹਾਡੇ ਬਾਪੂ ਕਿੰਨੇ ਪੈਸੇ?
ਤੇਈ ਲੱਖ।
ਤੁਹਾਡੇ ਕਿੰਨੇ ਪੈਸੇ ਆ ਜੀ?
ਮੇਰਾ ਸੱਤ ਲੱਖ ਰੁਪਏ। ਜਿਹੜੇ ਆ ਖੜੇ ਆ ਅਸੀਂ, ਸਾਡਾ ਦੋ ਕਰੋੜ ਵਾਲੀ ਲੱਖ।
ਇਹ ਆੜ੍ਹਤੀਆ ਜੀ ਬਹੁਤ ਪੁਰਾਣਾ ਜੀ, ਸਾਡੇ ਹੋ ਗਏ ਤਿੰਨ ਸਾਲ ਪੈਸੇ ਦਿੱਤਿਆਂ ਨੂੰ, ਚੱਕਰ ਕਟਾਈ ਜਾਂਦਾ। ਜੇ ਘਰੇ ਜਾਂਦੇ ਆ ਉਹਦੀ ਘਰ ਵਾਲੀ ਗੱਲ ਪੈ ਜਾਂਦੀ ਤੇ ਕੋਈ ਪੱਲਾ ਨਹੀਂ ਫੜਾ ਰਿਹਾ ਤੇ ਹੁਣ ਉਹ ਫਰਾਰ ਹੈ। ਇਹ ਜਾਇਦਾਦ ਬਣਾ ਗਿਆ ਉਹ ਲੋਕਾਂ ਦੇ ਪੈਸੇ ਨਾਲ ਤੇ ਲੋਕਾਂ ਨੂੰ ਪੈਸਾ ਵਾਪਸ ਨਹੀਂ ਦੇ ਰਿਹਾ।
ਤਾਂ ਗਿਆ ਕਿੱਧਰ, ਪਤਾ ਕੀਤਾ ਕਿ ਉਹ ਬਹਿ
ਜ਼ਮੀਨ ਲਈ ਹੈ ਜੀ ਉਹਨੇ, ਜ਼ਮੀਨ ਆਪਸ ਵਿੱਚ ਏਰੀਏ ਦੇ ਵਿੱਚ ਆਸੇ-ਪਾਸੇ ਬਹੁਤ ਜ਼ਮੀਨ ਬਣਾ ਲਈ ਉਹਨੇ, ਘੱਟੋ ਘੱਟ ਪੈਂਤੀ ਤੋਂ ਚਾਲੀ ਕਿੱਲੇ ਬਣਾ ਕੇ ਜ਼ਮੀਨ ਦੇ ਜੀ।
ਪਹਿਲਾਂ ਕਿੰਨੀ ਜ਼ਮੀਨ ਸੀ ਉਹਦੇ ਕੋਲੇ?
ਪਹਿਲਾਂ ਬਸ ਆਹੀ ਢਾਈ ਤਿੰਨ ਕਿੱਲੇ ਸੀਗੇ ਜੀ।
ਕਿੰਨੇ ਹੀ ਪੈਸੇ ਆਪਣੇ?
ਤੇਈ ਲੱਖ।
ਤੇਈ ਲੱਖ ਰੁਪਈਆ।
ਹਾਂ, ਤੇਈ।
ਇੰਨੀ ਵੱਡੀ ਰਕਮ ਆ ਤੁਹਾਡੀ?
ਹਾਂਜੀ।
ਉਦੋਂ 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 ਕਦੇ ਆਇਆ ਨਹੀਂ ਦਿਮਾਗ ਦੇ ਵਿੱਚ, ਉਹਦੀਆਂ ਗੱਲਾਂ ਤੋਂ ਨਹੀਂ ਲੱਗਿਆ ਕਿ ਮਤਲਬ ਆਇਆ ਨਾ ਕਰਦੇ?
ਪਹਿਲਾਂ ਸਹੀ ਆਉਂਦਾ ਸੀ, ਪਹਿਲਾਂ ਪੂਰਾ ਦਿੰਦਾ ਰਿਹਾ, ਮੁੜ ਕੇ ਬਸ।
ਐਰਕੀ ਮੰਡੀ 'ਚ ਵੀ ਮੈਂ ਇਹਦੇ ਕੋਲ ਗਿਆ ਸੀਗਾ, ਉਹ ਕਹਿੰਦਾ ਮੈਂ ਕਰਦਾ ਹੱਲ। ਉਦੋਂ ਮੈਨੂੰ ਵੀ ਕਹਿੰਦਾ ਸੀ, ਕਹਿੰਦਾ ਜਦੋਂ ਅਸੀਂ ਦੇਖਾਂਗੇ ਤੇਰੇ ਪਰਿਵਾਰ ਨਾਲ ਐਂ ਕਰਾਂਗੇ। ਇਹ ਡਰਾਵੇ ਵੀ ਦੇਣ ਲੱਗ ਗਿਆ ਸੀਗਾ, ਧਮਕੀਆਂ ਵਗੈਰਾ ਦਿੰਦਾ ਸੀਗਾ।
ਤਿੰਨਾਂ ਭਰਾਵਾਂ ਕੋਲੇ ਪਚਾਸੀ ਕਿੱਲੇ ਪੈਲੀ ਦੇ ਆ, ਜਿਹੜੇ ਲੋਕਾਂ ਦੇ ਪੈਸੇ ਰੱਖ ਰੱਖ ਕੇ ਇਹਨਾਂ ਨੇ ਬਣਾ ਲਏ।
ਤਿੰਨ ਪੀੜ੍ਹੀਆਂ ਤੋਂ ਇਹਨਾਂ ਦੇ ਫਸਲ ਛੱਡਦੇ ਆ ਰਹੇ ਆ ਤੇ ਹੁਣ ਆ ਕੇ ਸਾਨੂੰ ਸਿਰੇ ਤੇ ਆ ਕੇ ਇਹਨਾਂ ਨੇ ਖਰਾਬ ਕਰਤਾ।
ਤੇ ਸਾਡੀ ਮੇਰੀ ਮਾਤ ਨੂੰ ਬ੍ਰੇਨ ਅਟੈਕ ਹੋ ਗਿਆ, ਉਦੋਂ ਵੀ ਨਹੀਂ ਮੈਨੂੰ ਦਿੱਤੇ ਨੇ ਹਸਪੀਟਲ ਦੇ ਵਿੱਚ, ਤੇ ਉਦੋਂ ਵੀ ਅਸੀਂ ਮਸਾਂ ਰਿਸ਼ਤੇਦਾਰਾਂ ਕੋਲੋਂ ਸਾਰਿਆ।
ਸਾਡੇ ਕੋਲੇ ਜਿਹੜੀ ਪੈਲੀ ਸੀ ਵੇਚਤੀ।
ਸਾਰੀ ਵੇਚਤੀ? ਕਿੰਨੀ ਸੀਗੀ?
ਸੱਤ ਕਿੱਲੇ ਦਿੱਤੇ ਸੀ।
ਸੱਤ ਕਿੱਲੇ ਉਹ ਵੇਚ ਕੇ ਪੈਸੇ ਇਹਨੂੰ ਦੇ ਦਿੱਤੇ ਤੁਸੀਂ ਸਾਰੇ?
ਪੈਸੇ ਇਹਦੇ ਕੋਲ ਤੂੰ ਕਹਿੰਦੇ ਇੱਧਰ ਚੁੱਪੀ ਲੈ ਜਾਂਗੇ, ਇੱਧਰ ਲੈ ਦੇਣੇ, ਇੱਧਰ ਲੈ ਦੇਣੇ, ਲਾਲਾ ਪਾ ਸੀਗਾ।
ਹਾਂ,
ਪ੍ਰਸ਼ਾਸਨ ਨਾਲ ਵੀ ਸਾਡੀ ਗੱਲਬਾਤ ਹੋਈ ਆ, ਉਹ ਕਹਿੰਦੇ ਜੇ ਨਹੀਂ ਕਿਸੇ ਗੱਲਬਾਤ ਤੇ ਹੁੰਦੇ ਤੇ ਤੁਸੀਂ ਜ਼ਮੀਨ ਦੇ ਵਿੱਚ ਜਾ ਕੇ ਬਹਿ ਜਾਓ। ਪਹਿਲੀ ਵਾਰ ਪੁਲਿਸ ਪ੍ਰਸ਼ਾਸਨ ਅਸੀਂ ਦੇਖਿਆ ਜਿਹੜਾ ਕਹਿੰਦਾ ਤੁਸੀਂ ਜਾ ਕੇ ਜ਼ਮੀਨ ਦੇ ਉੱਤੇ ਕਬਜ਼ਾ ਕਰ ਲਓ, ਜਦੋਂ ਕਿ ਉਹਨਾਂ ਦਾ ਹੱਕ ਬਣਦਾ, ਇਹਨਾਂ ਦੀ ਸੁਣਨੀ ਚਾਹੀਦੀ ਆ। ਆੜਤ ਚੱਲ ਰਹੀ ਸੀ, ਇਹ ਰਸਪਾਲ ਜੀ ਦੇ ਨਾਂ ਤੇ ਚੱਲ ਰਹੀ ਸੀ। ਉਹਨਾਂ ਦਾ ਲੈਣ ਦੇਣ ਬਹੁਤ ਵਧੀਆ ਸੀ। ਗਾ ਉਹਨਾਂ ਦੇ ਭਤੀਜੇ ਗੁਰਪ੍ਰੀਤ ਕੋਲੇ ਹੋਈ। ਇਹਨਾਂ ਨੇ ਇੱਕ ਵਿਸ਼ਵਾਸ ਕਰਕੇ ਪੈਸੇ ਰੱਖੇ, ਪਰ ਅੱਜ ਉਸਨੇ ਇਹਨਾਂ ਦਾ ਵਿਸ਼ਵਾਸ ਨੂੰ ਖੇਰੂ ਖੇਰੂ ਕਰਦਾ, ਵਿਸ਼ਵਾਸਘਾਤ ਕੀਤਾ ਇਹਨਾਂ ਦੇ ਨਾਲ।
ਹਾਰਟ ਦੀ ਮਰੀਜ਼ ਆ ਮੇਰੇ ਘਰ ਵਾਲੀ, ਮੈਂ ਮਿੰਨਤਾਂ ਕਰ ਰਿਹਾ ਇੱਕ ਕਾਗਜ਼ ਦੇ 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 ਪੈਸੇ ਘਰ ਵਾਲੀ ਦੇ ਜਿਹੜਾ ਨਾਂ, ਉਹ ਇਹਨੇ ਦਿੱਤੇ ਨਹੀਂ ਗੇ ਬਸ।
ਜਿਹੜਾ ਭਗਵੰਤ ਮਾਨ ਸਰਕਾਰ ਕਹਿੰਦੀ ਆ ਨਾ ਅਸੀਂ ਕਿਸਾਨਾਂ ਦੇ ਨਾਲ ਖੜੇ ਆ, ਉਹਨਾਂ ਤੱਕ ਵੀ ਇਹਨਾਂ ਨੇ ਚਿੱਠੀਆਂ ਲਿਖ ਕੇ ਦਿੱਤੀਆਂ ਪਾਈਆਂ ਬਈ ਸਾਨੂੰ ਇਨਸਾਫ ਦਿੱਤਾ ਜਾਵੇ, ਪਰ ਅੱਜ ਤੱਕ ਇਹਨਾਂ ਦੀ ਕਿਸੇ ਨੇ ਨਹੀਂ ਸੁਣੀ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਕਿਸਾਨ ਅਤੇ ਆੜ੍ਹਤੀ ਦਾ ਰਿਸ਼ਤਾ ਬਹੁਤ ਪਵਿੱਤਰ ਮੰਨਿਆ ਜਾਂਦਾ, ਪਰ ਕੁਝ ਲੋਕ ਜਿਹੜੇ ਜਿਨ੍ਹਾਂ ਦੇ ਮਨ ਦੇ ਵਿੱਚ ਬੇਈਮਾਨੀ ਹੁੰਦੀ ਉਹਨਾਂ ਦੇ ਕਾਰਨ ਨਾਲੇ ਤਾਂ ਰਿਸ਼ਤਾ ਤਾਤਰ ਹੁੰਦਾ ਤੇ ਨਾਲੇ ਕਿਸਾਨਾਂ ਦੀ ਲੁੱਟ ਹੁੰਦੀ ਆ। ਅਸੀਂ ਇਸ ਵਕਤ ਜ਼ਿਲ੍ਹਾ ਮੋਗਾ ਦੇ ਪਿੰਡ ਦੌਧਰ ਵਿਖੇ ਖੜੇ ਆ, ਜਿੱਥੋਂ ਦੇ ਕਿਸਾਨਾਂ ਦੇ ਨਾਲ ਠੱਗੀ ਹੋਈ ਆ, ਇੱਕ ਆੜ੍ਹਤੀ ਦੇ ਵੱਲੋਂ ਕੀਤੀ ਹੈ। ਜਿਹੜੇ ਤਮਾਮ ਪਿੱਛੇ ਕਿਸਾਨ ਖੜੇ ਆ, ਤੀਹ ਤੋਂ ਬੱਤੀ ਕਿਸਾਨ ਨੇ, ਇਹਨਾਂ ਦਾ ਜਿਹੜਾ ਪੈਸਾ ਆ ਉਹ ਆੜ੍ਹਤੀ ਆ ਇੱਕ ਹਿਸਾਬ ਨਾਲ ਮੁੱਕਰ ਗਿਆ। ਪੂਰੀ ਘਟਨਾ ਜਾਣਦੇ ਹਾਂ ਕਿ ਕੀ ਘਟਨਾ, ਕਿੰਨਾ ਪੈਸਾ, ਕਿਸ ਕਿਸ ਕਿਸਾਨ ਦੇ ਕਿੰਨੇ ਕਿੰਨੇ ਪੈਸੇ ਆ ਤੇ ਕਿਵੇਂ ਹੋਇਆ। ਸਭ ਤੋਂ ਪਹਿਲਾਂ ਜੀ ਪੂਰਾ ਮਾਮਲਾ ਕੀ ਹੈ, ਕਿਉਂ ਅੱਜ ਇਕੱਤਰ ਹੋਏ ਹੋ, ਇਕੱਠੇ ਹੋਏ ਹੋ ਇੱਥੇ ਸਾਰੇ?
ਇਹ ਜੀ ਪੈਸੇ ਲੈਣ ਦੇ ਮਾਰੇ ਇਕੱਠੇ ਹੋਏ ਆ ਤੇ ਉਹ ਸਾਡੇ ਪੈਸੇ ਨਹੀਂ ਦਿੰਦਾ, ਅੱਜ ਦਿੰਦਾ ਸਵੇਰੇ ਦਿੰਦਾ, ਕੋਈ ਸਾਨੂੰ ਰਾਹ ਨਹੀਂ ਦਿੰਦਾ।
ਜੀ।
ਕਿੰਨੇ ਪੈਸੇ ਆ, ਕਿਹਦੇ ਕੋਲੇ ਪੈਸੇ ਆ, ਕੀ ਮਾਮਲਾ ਪਰ
ਇਹਦਾ ਜੀ ਗੁਰਪ੍ਰੀਤ ਸਿੰਘ ਸਨ of Joginder Singh Joginder Singh, ਉਹ ਕੋਈ ਜੇਲ੍ਹ ਦੇ ਪੈ- ਪੈ- ਪੈਲੀ ਪੂਲੀ ਦੇ ਵਿੱਚ ਆਇਆ ਪਿਆ ਤੇ ਉਹ ਇੱਥੇ ਸਾਡੇ ਕੋਲੇ ਨਹੀਂ ਆਉਂਦਾ।
ਜੀ।
ਅਸੀਂ ਸੱਦ ਚੁੱਕੇ ਆ, ਪੰਚਾਇਤਾਂ 'ਚ ਵੀ ਗਏ ਆ, ਸਾਰਿਆਂ 'ਚ, ਉਹਨਾਂ ਨੇ ਕੋਈ ਸਾਨੂੰ ਰਾਹ ਨਹੀਂ ਦਿੱਤਾ। ਅੱਜ ਦਿਨ ਸਵੇਰ ਦਿਨ, ਹੁਣ ਵੀ ਹੋ ਗਏ ਦੋ ਮਹੀਨੇ ਅੰਦਰ ਹੋਏ ਨੂੰ।
ਜੀ।
ਹਾਂਜੀ।
ਦੋ ਮਹੀਨੇ ਹੋ ਗਏ ਕੀ ਪੂਰਾ ਮਾਮਲਾ ਕੀ ਹੈ ਜੀ?
ਜੀ।
ਕੀ ਮਤਲਬ ਕਿਉਂ ਪੈਸੇ ਤੁਹਾਡੇ ਉਹਨਾਂ ਦੇ ਕੋਲੇ ਆ, ਕੀ ਗੱਲਬਾਤ ਆ ਸਾਰੀ ਸ਼ੁਰੂਆਤ ਤੋਂ?
ਮੈਂ ਜੀ ਜ਼ਮੀਨ ਵੇਚੀ ਸੀਗੀ ਗੁਰਪ੍ਰੀਤ ਨੇ ਪੈਸੇ ਪੀਲੂ ਨੂੰ ਜ਼ਮੀਨ ਵੇਚੀ ਸੀ, ਰਛਪਾਲ ਦੇ ਮੁੰਡੇ ਨੂੰ, ਉਹਦੀ ਮੰਮੀ ਦੇ ਨਾਂ ਕਰਾਈ ਸੀ।
ਜੀ।
ਗੁਰਪ੍ਰੀਤ ਨੇ ਪੈਸੇ ਰੱਖ ਲਏ, ਉਹਨੇ ਮੇਰੇ ਖਾਤੇ 'ਚ ਨਹੀਂ ਪਾਏ। ਚਲੋ ਹੁਣ ਤਾਂ ਹੀ ਮੈਨੂੰ ਪੈਸੇ ਥੋੜਾ ਬਹੁਤ ਦਿੰਦਾ ਰਿਹਾ ਵਿਆਜ ਬੂਜ, ਤੇ ਹੁਣ ਉਹ ਦੇਣੋਂ ਹਟ ਗਿਆ, ਦੋ ਸਾਲ ਹੋ ਗਏ। ਮੇਰੇ ਘਰ ਵਾਲੀ ਹਾਰਟ ਦੀ ਮਰੀਜ਼ ਆ, ਮੈਂ ਤਿੰਨ ਚਾਰ ਸਾਲ ਹੋ ਗਏ ਪੈਸੇ ਮੰਗਦੇ ਨੂੰ, ਮੈਨੂੰ ਪੈਸੇ ਨਹੀਂ ਦਿੱਤੇ ਉਹਨੇ, ਨਾ ਵਿਆਜ ਦਿੱਤਾ ਨਾ ਉਹ ਕੋਈ ਪੈਸਾ ਦਿੱਤਾ।
ਕਿੰਨੇ ਪੈਸੇ ਤੁਹਾਡੇ?
ਸੋਲਾਂ ਲੱਖ ਤੋਂ ਉੱਪਰ ਆ ਜੀ, ਸਾਢੇ ਸੋਲਾਂ ਲੱਖ।
ਲੱਖ ਰੁਪਏ ਤੁਹਾਡਾ?
ਸਾਢੇ ਸੋਲਾਂ ਲੱਖ ਆ ਜੀ।
ਤੁਹਾਡੇ ਕਿੰਨੇ ਪੈਸੇ ਆ ਜੀ?
ਸੋਲਾਂ ਲੱਖ ਆ ਜੀ।
ਸੋਲਾਂ ਲੱਖ। ਤੁਹਾਡੇ ਕਿੰਨੇ ਆ ਜੀ?
ਪੰਜ ਲੱਖ ਸਤੱਤਰ ਹਜ਼ਾਰ।
ਪੰਜ ਲੱਖ ਸੱਤਰ ਹਜ਼ਾਰ। ਤੁਹਾਡੇ ਬਾਪੂ ਕਿੰਨੇ ਪੈਸੇ ਆ?
ਤੇਈ ਲੱਖ।
ਤੇਈ ਲੱਖ ਰੁਪਏ। ਤੁਹਾਡੇ ਕਿੰਨੇ ਆ ਜੀ?
ਸੱਤ ਘੱਟ ਲੱਖ ਆ।
ਸੱਤ ਲੱਖ ਰੁਪਏ। ਤੁਹਾਡੇ ਕਿੰਨੇ ਆ ਜੀ? ਨਹੀਂ ਤੁਹਾਡੇ ਨਹੀਂ। ਤੁਹਾਡੇ ਕਿੰਨੇ ਪੈਸੇ ਆ ਜੀ?
ਮੇਰਾ ਸੱਤ ਲੱਖ ਰੁਪਇਆ, ਚੌਵੀ ਚੌਵੀ ਦਾ।
ਚੌਵੀ ਲੱਖ।
ਚੌਵੀ ਦਾ ਕੋਈ ਪੈਸਾ ਨਹੀਂ ਦਿੱਤਾ।
ਕੁਛ ਨਹੀਂ ਦਿੱਤਾ। ਤੁਹਾਡੇ ਕਿੰਨੇ ਬਾਪੂ ਜੀ?
ਸੱਤ ਲੱਖ।
ਸੱਤ ਲੱਖ ਰੁਪਇਆ। ਤੁਹਾਡੇ ਬਾਈ?
ਲਗਭਗ ਡੇਢ ਲੱਖ ਜੀ।
ਡੇਢ ਲੱਖ ਰੁਪਏ ਤੁਹਾਡਾ। ਤੁਹਾਡੇ ਜੀ?
ਚਾਰ ਆ ਜੀ।
ਚਾਰ ਲੱਖ ਰੁਪਇਆ। ਤੁਹਾਡੇ ਕਿੰਨੇ?
ਦੋ ਲੱਖ ਪੱਚੀ ਹਜ਼ਾਰ।
ਦੋ ਲੱਖ ਪੱਚੀ ਹਜ਼ਾਰ। ਤੁਹਾਡੇ ਬਾਈ?
ਪੰਜ ਲੱਖ ਰੁਪਏ।
ਤੁਹਾਡੇ ਜੀ?
ਨੌ ਲੱਖ ਸੱਠ ਹਜ਼ਾਰ।
ਨੌ ਲੱਖ ਸੱਠ ਹਜ਼ਾਰ। ਬਾਈ ਪੂਰਾ ਮਾਮਲਾ ਕੀ ਆ? ਉਹ ਬੰਦਾ ਆੜਤ ਦਾ ਕੰਮ ਸੀ ਉਹਦਾ, ਕੀ ਸਾਰੇ ਪੈਸੇ ਕਿਉਂ ਆ ਤੁਹਾਡੇ ਉਹਦੇ ਕੋਲੇ?
ਇਹ ਆੜਤ ਹੈ ਜੀ ਬਹੁਤ ਪੁਰਾਣਾ ਜੀ, ਅਸੀਂ ਤਾਂ ਗਾਲ ਖੁਰਦ ਪਿੰਡ ਤੋਂ ਆਏ ਆ ਸਾਡੇ ਹੋ ਗਏ ਤਿੰਨ ਸਾਲ ਪੈਸੇ ਦਿੱਤਿਆਂ ਨੂੰ, ਚੱਕਰ ਕਟਾਈ ਜਾਂਦਾ, ਜੇ ਘਰੇ ਜਾਂਦੇ ਆ ਉਹਦੀ ਘਰ ਵਾਲੀ ਗੱਲ ਪੈ ਜਾਂਦੀ ਹੈ।
ਜੀ। ਅੱਛਾ।
ਤੇ ਕੋਈ ਪੱਲਾ ਨਹੀਂ ਫੜਾ ਰਿਹਾ ਤੇ ਹੁਣ ਉਹ ਫਰਾਰ ਹੈ, ਜਾਇਦਾਦ ਬਣਾ ਗਿਆ ਉਹ ਲੋਕਾਂ ਦੇ ਪੈਸੇ ਨਾਲ।
ਜਾਇਦਾਦ ਬਣਾ ਲਈ ਆ।
ਹਾਂਜੀ, ਤੇ ਲੋਕਾਂ ਨੂੰ ਪੈਸਾ ਵਾਪਸ ਨਹੀਂ ਦੇ ਰਿਹਾ।
ਵਾਪਸ ਨਹੀਂ ਦੇ ਰਿਹਾ।
ਨਹੀਂ ਦੇ ਰਿਹਾ।
ਕਿੰਨੀ ਜੀ ਬਾਪੂ ਜੀ, ਜਿਵੇਂ ਕਹਿੰਦੇ ਕਿ ਜਾਇਦਾਦ ਨਹੀਂ, ਤਾਂ ਤੁਹਾਡੇ ਮੰਨ ਲਓ ਕਿੰਨੇ ਪੈਸੇ ਸੀਗੇ?
ਸਾਢੇ ਸੱਤ ਲੱਖ ਸੀ।
ਸੱਤ ਲੱਖ ਰੁਪਈਆ। ਤੁਹਾਡੇ ਕਿੰਨਾ ਸਮਾਂ ਹੋ ਗਿਆ ਪੈਸੇ ਉਹਨਾਂ ਕੋਲ ਪਏ?
ਬਾਈ ਤੋਂ।
ਦੋ ਹਜ਼ਾਰ ਬਾਈ ਤੋਂ।
ਹਾਂ।
ਕੀ ਮਤਲਬ ਉਸ ਬੰਦੇ ਕੋਲੇ ਸੀਗਾ ਤੇ ਅੱਜ ਕੀ ਕੁਝ ਬਣਾ ਲਿਆ?
ਕੋਲ ਸੀਗਾ, ਉਹਨਾਂ ਚਾਲੀ ਕਿੱਲੇ ਜ਼ਮੀਨ ਬਣਾ ਲਈ ਹੈ।
ਚਾਲੀ ਕਿੱਲੇ ਜ਼ਮੀਨ ਬਣਾ ਲਈ।
ਹਾਂ।
ਇਹਨਾਂ ਪੈਸਿਆਂ ਦੇ ਨਾਲ?
ਪੈਸਿਆਂ ਦੇ ਨਾਲ।
ਹਾਂ।
ਉਹ ਕਹਿੰਦਾ ਡੇਰਾ ਰਾਧਾ ਸਵਾਮੀ ਮੈਨੂੰ ਲੈ ਕੇ ਦਿੱਤੀ ਆ, ਪੈਸੇ ਮੁੱਕਰ ਗਿਆ, ਲੋਕਾਂ ਦੇ ਦਿੰਦਾ ਨਹੀਂ।
ਪੈਸੇ ਮੁੱਕਰ ਗਏ। ਹਾਂ। ਅੱਛਾ, ਜਦੋਂ ਜਾਂਦੇ ਸੀਗੇ ਉਸ ਬੰਦੇ ਦੇ ਕੋਲੇ ਕੀ ਜਵਾਬ ਸੀ ਉਹਦਾ ਅੱਗੋਂ ਕਦੇ? ਹਾਂ।
ਕਿਵੇਂ
ਵੀ ਪੈਸੇ ਮੰਗਣ ਜਾਂਦੇ ਸੀ ਜਦੋਂ?
ਨਾ ਨਾ ਕਹਿੰਦਾ ਵੀ ਸਾਲ ਨੂੰ ਦੋ ਸਾਲ ਨੂੰ ਦੋ ਕਰੀ ਜਾਂਦਾ।
ਲਾਰੇ ਲਾਈ ਜਾਂਦਾ।
ਇੱਕੀ ਇੱਕੀ ਸਾਲ ਦੇ ਆ।
ਲਾਰੇ ਲਾਈ ਜਾਂਦਾ, ਅੱਜ ਦਾ ਨਾ ਸਵੇਰੇ ਦਾ ਨਾ, ਅੱਜ ਦਾ ਨਾ ਸਵੇਰੇ ਦਾ ਨਾ, ਗਾਂ ਵਾਲੀ ਫਸਲ ਤੇ ਦੇਣਾ, ਐਂ ਕਰੀ ਜਾਂਦਾ ਬਸ।
ਕੁੱਲ ਬਾਪੂ ਜੀ ਸਾਰਿਆਂ ਦੇ ਕਿੰਨੇ ਪੈਸੇ ਆ ਕੁੱਲ?
ਇੱਥੇ ਗਿਣ ਆ।
ਹਾਂਜੀ,
ਦੋ ਕਰੋੜ ਬਾਈ ਲੱਖ ਜਾ।
ਸਾਰਿਆਂ ਦਾ ਇੰਨਾ
ਨਹੀਂ ਨਹੀਂ, ਬਾਕੀ ਦਾ ਬਾਹਲੇ ਆ ਜੀ।
ਅੱਛਾ,
ਜਿਹੜੇ ਆ ਖੜੇ ਆ ਅਸੀਂ, ਸਾਡਾ ਦੋ ਕਰੋੜ ਵਾਲੀ ਅੱਖ।
ਦੋ ਕਰੋੜ ਬਾਈ ਲੱਖ ਤੁਹਾਡਾ ਇਕੱਲਿਆਂ ਇੰਨਿਆਂ ਦਾ ਜਿਹੜੇ ਇੱਥੇ ਖੜੇ ਆ।
ਆ ਜਿਹੜੇ ਖੜੇ ਆ, ਬਾਕੀ ਰਹਿਣਾ ਪਾਸੇ ਉਹ ਸਾਡਾ ਕੋਈ ਮਾਲ ਨਹੀਂ।
ਹਾਂ, ਹੂੰ। ਕੀ ਮਤਲਬ ਕੀ ਕਹਿ ਕੇ ਤੁਸੀਂ ਤੁਹਾਡੇ ਤੋਂ ਪੈਸੇ ਲਏ ਉਹਨੇ, ਕੀ ਗੱਲਬਾਤ ਸੀ ਸਾਰੀ?
ਪੈਲੀ ਵੇਚੀ ਸੀ, ਪੈਲੀ ਵੇਚੀ, ਸਾਡੇ ਪੈਸੇ ਰੱਖ ਲਏ, ਤੁਸੀਂ ਜਦੋਂ ਲੋੜ ਹੋਏ ਲੈ ਲਓ।
ਹੂੰ
ਦਿੰਦਾ ਵੀ ਰਿਹਾ।
ਜੀ।
ਜੇ ਮੰਗ ਲਾ ਪੰਜਾਹ ਹਜ਼ਾਰ ਘਰੇ ਫੜਾਉਂਦੇ ਸੀਗੇ, ਦੋ ਮਖੜਾ ਘਰੇ ਦੇ ਫੜਾਉਂਦੇ ਸੀ।
ਹੂੰ
ਪਰ ਹੁਣ ਇਹ ਲੈ ਕੇ ਚੌਵੀ ਤੋਂ ਇਹ ਆਪ ਵੱਲੋਂ ਨਹੀਂ ਕਰ ਰਹੇ।
ਹੂੰ
ਜਿਹੜੇ ਪੈਸੇ ਲੈਣੇ ਆ ਕਿਸੇ ਦੇ, ਉਹਦੇ ਤਾਂ ਤਿੰਨ ਥਾਈਂ ਆ।
ਜੀ,
ਪੰਜ ਭਰਾ ਹੈ, ਛੇ ਭਰਾ ਹੈ।
ਠੀਕ ਹੈ
ਇੱਕ ਨੇ ਛੇ- ਪੰਜਵੇਂ ਨੇ ਕੋਈ ਹਿੱਸਾ ਨਹੀਂ, ਛੇਵੇਂ ਨੇ ਕੋਈ ਹਿੱਸਾ ਨਹੀਂ ਦਿੱਤਾ।
ਜੀ।
ਪੰਜਾਂ ਭਰਾਵਾਂ ਨੇ ਵੀਹ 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 ਪੈਸੇ ਆ।
ਹਾਂ,
ਉਦੋਂ ਬਾਅਦ ਪੰਦਰਾਂ ਚ ਦੋ ਅੱਡ ਹੋ ਗਏ, ਇਹਨਾਂ ਦੇ ਤੇਤੀ ਤੇਤੀ ਪੈਸੇ ਰਹਿ ਗਏ।
ਹੂੰ ਹੂੰ
ਮੈਂ ਤੇਤੀ ਤੇਤੀ ਰਹਿ ਗਏ।
ਸਮਝ ਗਿਆ।
ਹੁਣ ਉਹ ਤੇਤੀਆਂ ਵਾਲਾ ਉਹ ਕਹਿੰਦਾ ਉਹ ਜਾਣੋ, ਉਹ ਕਹਿੰਦਾ ਉਹ ਜਾਣੇ, ਉਹ ਕਹਿੰਦਾ ਉਹ ਜਾਣੇ, ਇਕੱਠੇ ਜ- ਹੋਣੇ ਜੋੜ ਪਾਏ ਤੋਂ।
ਕਿੰਨੀ ਜ਼ਮੀਨ ਸੀ ਤੁਹਾਡੇ ਕੋਲ, ਕਿੰਨੀ ਵੇਚੀ ਆ?
ਸਾਡੇ ਕੋਲ ਜਿਹੜੀ ਪੈਲੀ ਸੀ ਵੇਚਤੀ,
ਸਾਰੀ ਵੇਚਤੀ? ਕਿੰਨੀ ਸੀਗੀ?
ਸੱਤ ਕਿੱਲੇ ਦਿੱਤੇ ਸੀਗੇ
ਸੱਤ ਕਿੱਲੇ। ਉਹ ਵੇਚ ਕੇ ਪੈਸੇ ਇਹਨੂੰ ਦੇ ਦਿੱਤੇ ਤੁਸੀਂ ਸਾਰੇ?
ਪੈਸੇ ਇਹਦੇ ਕੋਲ। ਤੂੰ ਕਹਿੰਦੇ ਤੈਨੂੰ ਯੂਪੀ ਲੈ ਜਾਂਗੇ, ਇੱਧਰ ਲੈ ਦੇਣੇ, ਇੱਧਰ ਲੈ ਦੇਣੇ, ਲਾਲਾ ਪਾ ਸੀਗਾ ਬਸ।
ਹਾਂ, ਐਂ ਕਹਿੰਦੇ ਆ। ਹਾਂ ਬਾਈ, ਕੀ ਕੁਝ ਮਤਲਬ ਉਸ ਬੰਦੇ ਨੇ ਕੋਲੇ ਕੀ ਸੀਗਾ ਅੱਜ ਤੋਂ, ਜਿਵੇਂ ਕਹਿੰਦੇ ਕਿ ਤਿੰਨ ਸਾਲ ਪਹਿਲਾਂ ਦੇ ਲਗਭਗ ਪੈਸੇ ਆ ਸਾਰਿਆਂ ਦੇ, ਤੇ ਅੱਜ ਕੀ ਕੁਝ ਬਣਾ ਲਿਆ ਉਹ ਬੰਦੇ ਨੇ?
ਪਹਿਲਾਂ ਹੀ ਦੇਖੋ, ਇਹਨਾਂ ਦਾ ਨਾ ਜਿਹੜਾ ਇਹਨਾਂ ਦਾ ਚਾਚਾ ਸੀਗਾ ਸਰਪੰਚ, ਉਹਨਾਂ ਕੋਲੇ ਆੜਤ ਹੁੰਦੀ ਸੀਗੀ।
ਹਾਂ,
ਉਹ ਉਹਨਾਂ ਚਲੋ ਉਹਨਾਂ ਦਾ ਦੂਜਾ ਉਹ ਸੁਰਗਵਾਸ ਹੋ ਗਏ ਕਿਸੇ ਕਾਰਨ, ਤੇ ਬਾਅਦ ਵਿੱਚ ਚਲੋ ਇਹਨਾਂ ਨੇ ਪ- ਇਹਨਾਂ ਦੇ ਭਤੀਜੇ ਨੇ ਕੰਮ ਸ਼ੁ- ਸ਼ੁਰੂ ਕਰ ਲਿਆ ਉਹਦਾ, ਤੇ ਉਹ ਚਲੋ ਲੋਕਾਂ ਦਾ ਵਿਸ਼ਵਾਸ ਬਣਿਆ ਸੀ, ਸਾਰੇ ਪੈਸੇ ਉਹ ਆਪਦੇ ਕੋਲੇ ਉਹ ਦੂਜਾ ਅ, ਲੈਣ ਦੇਣ ਚੱਲੀ ਗਿਆ, ਆੜਤ ਉਹਨੇ ਆਪਦੇ ਥਰੂ ਚਲਾ ਲਈ। ਤੇ ਬਾਅਦ ਵਿੱਚ ਚਲੋ ਪਹਿਲਾਂ ਠੀਕ ਸੀ ਲੈਣ ਦੇਣ, ਬਾਅਦ ਚ ਹੌਲੀ ਹੌਲੀ ਬਸ ਲੋਕਾਂ ਦੇ ਪੈਸੇ ਬਸ ਆਈਂ ਰੱਖੀ ਗਿਆ, ਅ, ਕ- ਜ਼ਮੀਨ ਆਹ ਫਸਲ ਲੈ ਲੈ ਸੈੱਟ ਲੈਣੀ ਲੈ ਲੈਣੀ ਜ਼ਮੀਨ, ਪੈਸੇ ਮੋੜਨੇ ਨਾ ਲੋਕਾਂ ਦੇ। ਉਹ ਹੌਲੀ ਹੌਲੀ ਪੈਸੇ ਲੋਕਾਂ ਦੇ ਇੰਨੇ ਵੱਧ ਗਏ ਕਿ ਜਾਣੀ ਕਿਸੇ ਦਾ ਪੰਜ ਲੱਖ ਦਸ ਲੱਖ ਵ- ਵਧੀ ਗਿਆ ਕੰਮ। ਤੇ ਬਾਅਦ ਚ ਹੁਣ ਉਹ ਜੇਕਰ ਘਰੇ ਜਾਂਦੇ ਆ ਤਾਂ ਕਿਸੇ ਨੂੰ ਲੜ ਨਹੀਂ ਫੜਾਉਂਦਾ ਗਾ, ਤੇ ਆਪਦਾ ਉਹ ਦੂਜਾ ਕਿਸੇ ਨੂੰ ਕੋਈ ਪੈਸਾ ਨਹੀਂ ਦੇ ਰਿਹਾ ਗਾ।
ਉਹ ਪੈਸਾ ਗਿਆ ਕਿੱਧਰ, ਪਤਾ ਕੀਤਾ ਕਿ ਉਹ ਬਹਿ ਕੇ?
ਉਹ ਜ਼ਮੀਨ ਲਈ ਹੈ ਜੀ ਉਹਨੇ, ਜ਼ਮੀਨ ਆਪਸ ਵਿੱਚ ਏਰੀਏ ਦੇ ਵਿੱਚ ਆਸੇ-ਪਾਸੇ ਬਹੁਤ ਜ਼ਮੀਨ ਬਣਾ ਲਈ ਉਹਨੇ, ਘੱਟੋ ਘੱਟ ਪੈਂਤੀ ਤੋਂ ਚਾਲੀ ਕਿੱਲੇ ਬਣਾ ਕੇ ਜ਼ਮੀਨ ਦੇ ਜੀ।
ਅੱਛਾ, ਇਹਨਾਂ ਪੈਸਿਆਂ ਨਾਲ।
ਹਾਂਜੀ ਹਾਂਜੀ।
ਪਹਿਲਾਂ ਕਿੰਨੀ ਜ਼ਮੀਨ ਸੀ ਉਹਦੇ ਕੋਲੇ?
ਪਹਿਲਾਂ ਬਸ ਆਹੀ ਢਾਈ ਤਿੰਨ ਕਿੱਲੇ ਸੀਗੇ ਜੀ।
ਠੀਕ ਹੈ,
ਹਾਂ, ਜਦੋਂ ਪਹਿਲਾਂ ਸਾਂਝਾ ਪਰਿਵਾਰ ਸੀ ਉਦੋਂ ਢਾਈ ਤਿੰਨ ਕਿੱਲੇ ਪੈਲੀ ਸੀ ਬਸ। ਬਾ- ਬਾਅਦ ਚ ਆਹ ਲੋਕਾਂ ਦੇ ਹੀ ਪੈਸੇ ਦੱਬ ਕੇ, ਆਹ ਆੜਤ ਦੇ ਅ, ਫਸਲ ਦੇ ਪੈਸੇ ਰੱਖ ਰੱਖ ਕੇ ਉਹਨੇ ਬਾਅਦ ਚ ਆਪਦੀਆਂ ਜ਼ਮੀਨਾਂ ਬਣਾ ਲਈਆਂ, ਕਾਰੋਬਾਰ ਕਰਨ ਲੱਗ ਗਿਆ ਤੇ ਲੋਕਾਂ ਦੇ ਪੈਸੇ ਦਿੱਤੇ ਨਹੀਂ ਗਏ।
ਦਿੱਤੇ ਨੇਗੇ।
ਹਾਂਜੀ
ਹਾਂ, ਤੇ ਜਦੋਂ ਗੱਲਬਾਤ ਕਰਨ ਜਾਂਦੇ ਹੋ, ਮਤਲਬ ਹੁਣ ਤਾਂ ਕਹਿੰਦੇ ਕਿ ਜੇਲ੍ਹ ਦੇ ਵਿੱਚ ਆ ਉਹ, ਪਹਿਲਾਂ ਕੀ ਕਹਿੰਦਾ ਸੀਗਾ ਕਿ ਕਿਉਂ ਨਹੀਂ ਦਿੰਦਾ ਜਾਂ ਮੁੱਕਰ ਗਿਆ ਜਾਂ ਕੀ ਗੱਲਬਾਤ ਹੈ?
ਹਾਂਜੀ ਹਾਂਜੀ। ਨਹੀਂ, ਅ, ਗੱਲ ਲੋਕਾਂ ਜਾਂਦੇ ਸੀਗੇ, ਲੋਕ ਜਾਂਦੇ ਸੀਗੇ, ਕੋਈ ਮੂੰਹ ਹੀ ਨ- ਲ- ਲੱਗਦਾ ਹੀ ਨਹੀਂ ਸੀ, ਮੱਥੇ ਹੀ ਨਹੀਂ ਸੀ ਲੱਗਦਾ ਕਿਸੇ ਦੇ। ਲੋਕ ਜਾਂਦੇ ਸੀਗੇ, ਅ, ਕਿਸੇ ਨੇ ਕੋਈ ਕ- ਦਿੰਦਾ ਹੀ ਨਹੀਂ ਸੀ ਪੈਸੇ ਕਿਸੇ ਨੂੰ, ਨਾ ਹੀ ਕੋਈ ਹਿਸਾਬ ਕਰਦਾ ਸੀ, ਨਾ ਕੋਈ ਕੁਛ ਨਹੀਂ ਸੀ ਲੈਣਾ ਦੇਣਾ। ਬਸ ਆਉਣਾ ਵਾ, ਮੈਂ ਫੋਨ ਵੀ ਚੱਕ ਲਿਆ, ਕੋਈ ਨਹੀਂ ਕਰਦੇ ਆ, ਥੋੜ੍ਹੇ ਬਹੁਤੇ ਦੇ ਕੇ ਮੋੜ ਦੇਣਾ ਵਿੱਚੋਂ ਦਸ ਪੰਦਰਾਂ ਹਜ਼ਾਰ ਰੁਪਈਆ, ਅਤੇ ਬ ਬਸ ਆਈਂ ਪੈਸੇ ਰਕਮ ਵਧੀ ਗਈ ਅਤੇ ਉਹ ਅ, ਲੋਕਾਂ ਦੇ ਪੈਸੇ ਠੱਗ ਗਏ ਜੀ।
ਬਾਪੂ ਜੀ, ਕੀ ਤ- ਤੁਸੀਂ ਪੈਸੇ ਕਦੋਂ ਕਿੱਥੋਂ ਲੈ ਕੇ ਦਿੱਤੇ ਸੀਗੇ ਉਹਨੂੰ, ਜਿਹੜੇ ਪੈਸੇ ਦਿੱਤੇ ਆ?
ਫਸਲ ਦੇ ਜੀ, ਫਸਲ ਦੇ।
ਫਸਲ ਦੇ ਪੈਸੇ।
ਹਾਂ, ਮੁੜ ਕੇ ਆਪਾਂ ਛੱਟਣੋਂ ਹਟ ਗਏ, ਹੁਣ ਛੇ ਸੱਤ ਸਾਲ ਹੋ ਗਏ।
ਹਾਂ।
ਮੁੜ ਕੇ ਚਲੋ ਉਹ ਦਿੱਤੇ ਸੀ, ਵਿਆਜ ਵਿਆਜ ਦੇ ਗਿਆ, ਤੇ ਹੁਣ ਦੋ ਸਾਲ ਹੋ ਗਏ, ਦੰਨਾ ਦੰਨਾ ਬਸ ਐਂ ਕਹਿੰਦਾ ਵੀ ਦੇਣੇ, ਹੱਥ ਬੰਨ ਕੇ ਦਊਂਗਾ।
ਦੋ ਸਾਲ ਹੋ ਗਏ ਆ।
ਹਾਂਜੀ।
ਮੰਨ ਲਓ ਤੀਹ ਬੱਤੀ ਬੰਦੇ ਤੁਸੀਂ ਇੱਥੇ ਖੜੇ ਹੋ, ਹੋਰ ਕਿੰਨੇ ਕੁ ਲੋਕਾਂ ਦੇ ਪੈਸੇ ਆ?
ਬਥੇਰੇ ਆ ਜੀ, ਹੁਣ ਕੀ ਪਤਾ ਸਾਰੇ ਛੱਡਦੇ ਆ। ਹਾਂ, ਬਾਕੀ ਤਾਂ ਅਸੀਂ ਆ ਜਿਹੜੇ ਹੋਏ ਆ ਗਰੁੱਪ।
ਬਾਈ। ਹਾਂਜੀ।
ਅਸੀਂ ਚਿੱਠੀਆਂ ਕੱਢੀਆਂ, ਸੀ ਐਮ ਸਾਹਿਬ ਨੂੰ ਕੱਢੀਆਂ, ਖੁੱਡੀਆਂ ਸਾਹਿਬ ਨੂੰ ਕੱਢੀਆਂ, ਡੀਜੀਪੀ ਨੂੰ ਕੱਢੀਆਂ ਤੇ ਐਸ ਐਸ ਮੋਗਾ ਨੂੰ ਕੱਢੀਆਂ, ਐਮ ਐਲ ਏ ਬਿਲਾਸਪੁਰ ਨੂੰ ਕੱਢੀਆਂ, ਸਾਰਿਆਂ ਨੂੰ ਕੱਢੀਆਂ।
ਜੀ,
ਉਹ ਬਾਈ ਕੋਲ ਹੈਗੀਆਂ ਕਾਪੀਆਂ, ਉਹ ਦੇਖ ਲਓ ਸਾਡੇ ਪੈਸੇ
ਹੈਗੇ ਜੀ। ਤੁਹਾਡੇ ਕੋਲੇ ਕੋਈ ਸਬੂਤ ਹੈਗੇ ਆ ਪੈਸੇ ਦੇ ਦਿੱਤੇ ਲੈਣ ਦੇਣ ਦੇ? ਉਹ ਦਿਖਾ ਦਿਓ ਕਾਹਦੇ ਕਾਹਦੇ।
ਜਿਹੜੇ ਅਸੀਂ ਉੱਥੇ ਭੇਜੀ ਆ।
ਚਿੱਠੀਆਂ ਵਗੈਰਾ ਦਿੱਤੀਆਂ?
ਹਾਂਜੀ ਹਾਂਜੀ, ਸਬੂਤ ਹੈਗਾ।
ਇਹ ਸਾਰਾ ਕੁਝ ਉਹ ਹੈ।
ਹਾਂਜੀ, ਜੇ ਹੋਵੇ ਸਾਡੇ।
ਹਾਂਜੀ।
ਆ ਚਿੱਠੀਆਂ ਜਿਹੜੀਆਂ ਮੈਂ ਅਫਸਰਾਂ ਨੂੰ ਕੱਢੀਆਂ।
ਹਾਂਜੀ।
ਆਹ ਸਬੂਤ ਆ ਜਿਹੜੇ ਆ ਲੋਕਾਂ ਦੇ ਪੈਸੇ ਜਮ੍ਹਾਂ ਕੀਤੇ ਆ।
ਠੀਕ ਹੈ।
ਆ ਰਛਪਾਲ ਸਿੰਘ ਆੜ੍ਹਤੀ ਦੇ ਨਾਂ ਦੀਆਂ ਰਸੀਦਾਂ ਹੈਗੀਆਂ।
ਆਹ ਰਸੀਦਾਂ ਲੈਟਰ ਪੈਡ ਤੇ ਦਿੱਤਾ ਜੀ ਲਿਖ ਕੇ।
ਆਹ ਜਗਜੀਤ ਸਿੰਘ
ਜੀ ਸਰ, ਇਹ ਸਾਰਿਆਂ ਦੀਆਂ ਹੈ।
ਇਹ ਜਿਹੜੇ ਤੁਹਾਡੇ ਕੋਲੇ ਰਸੀਦਾਂ, ਇਹ ਜੋੜ ਕੇ ਕਿੰਨੇ ਪੈਸੇ ਬਣਦੇ ਸਾਰੇ?
ਦੋ ਕਰੋੜ ਬਾਈ ਲੱਖ।
ਦੋ ਕਰੋੜ ਬਾਈ ਲੱਖ ਰੁਪਏ ਜਿਹੜਾ ਕਿ ਤੁਸੀਂ ਲੈਣਾ ਉਹਦੇ ਤੋਂ।
ਜਾਂ ਹਾਂ, ਲੈਣਾ ਜਿਹੜਾ।
ਠੀਕ ਹੈ। ਤੇ ਹੋਰ ਹੋਰ ਕੁਝ ਪਤਾ ਕਿ ਉਹ ਬੰਦੇ ਦਾ ਵੈਸੇ ਕੀ ਕੰਮ ਹੈ ਵੀ ਹੋਰ ਕਿੰਨੇ ਕੁ ਲੋਕਾਂ ਦੇ ਪੈਸੇ ਆਸੇ ਪਾਸੇ ਹੋਰ ਵੀ ਹੈਗੇ ਕੋਈ?
ਹੋਰ ਹੈਗੇ ਆ, ਉਹ ਲਿਹਾਜ਼ ਵਾਲੇ ਆ ਉਹਨਾਂ ਦੇ, ਉਹ ਕਹਿੰਦੇ ਸਾਨੂੰ ਆਪੇ ਮੋੜ ਦੂਗਾ, ਅਸੀਂ ਰਿਪੋਰਟ ਨਹੀਂ ਕਰਨੀ।
ਇਹ ਕਹਿੰਦਾ।
ਹਾਂ, ਉਹ ਜ਼ਾਹਰ ਨਹੀਂ ਕਰਨਾ ਚਾਹੁੰਦੇ।
ਜੀ।
ਇਹ ਜਿਹੜੇ ਬੰਦੇ ਆ, ਇਹ ਜ਼ਾਹਰ ਕਰਦੇ ਆ।
ਜਿਵੇਂ ਉਹ ਤੁਸੀਂ ਆਖਿਆ ਕਿ ਜ਼ਮੀਨ ਬਣਾ ਲਈ ਹੈ ਲਗਭਗ ਚਾਲੀ ਕਿੱਲੇ, ਤੁਸੀਂ ਗੱਲਬਾਤ ਕੀਤੀ ਨਹੀਂ ਕਿ ਭਾਈ ਜ਼ਮੀਨ ਤੂੰ ਬਣਾ ਲਈ ਹੈ ਵੀ?
ਜ਼ਮੀਨ ਕੀਤੀ ਆ, ਉਹ ਕਹਿੰਦਾ ਰਾਧਾ ਸਵਾਮੀ ਡੇਰੇ ਦੀ ਜ਼ਮੀਨ ਆ ਇਹ, ਉਹਨਾਂ ਨੂੰ ਮੈਂ ਖਰੀਦ ਕੇ ਦਿੱਤੀ ਹੈ ਕਹਿੰਦਾ।
ਅੱਛਾ।
ਆਪ ਦਾ ਨਾਂ ਨਹੀਂ ਲੈਂਦਾ।
ਪੈਸਾ ਤੁਹਾਡਾ ਉਹ ਸਾਰਾ?
ਪੈਸਾ ਲੋਕਾਂ ਦਾ।
ਉਦੋਂ ਕਦੇ ਪਹਿਲਾਂ ਨਹੀਂ ਮਨ ਦੇ ਵਿੱਚ ਆ, ਜਦੋਂ ਪੈਸੇ ਆਪਾਂ ਤੁਸੀਂ ਦੇ ਰਹੇ ਸੀ ਲਗਾਤਾਰ ਉਹਨੂੰ ਪੈਸੇ ਦੇ ਰਹੇ ਸੀ, ਉਦੋਂ ਨਹੀਂ ਮਨ ਦੇ ਵਿੱਚ ਕਦੇ ਲੱਗਿਆ ਉਹਦੀ ਗੱਲਬਾਤ ਤੋਂ ਜਾਂ ਕੋਈ ਚਲਾਕੀ ਜਾਂ ਕੋਈ?
ਨਹੀਂ ਲੱਗਿਆ, ਨਹੀਂ। ਉਹਨਾਂ ਥੋੜਾ ਬਹੁਤਾ ਦਿੰਦਾ ਰਿਹਾ ਵਿੱਚ, ਇਮਾਨਦਾਰੀ ਨਾਲ ਦਿੰਦਾ ਵੀ ਰਿਹਾ। ਫਿਰ ਮਗਰੋਂ ਉਹ ਬਾਈ ਤੋਂ ਬਾਅਦ ਬਦਲ ਗਿਆ, ਜ਼ਮੀਨ ਲੈਣ ਲੱਗ ਗਿਆ ਤੇ ਲੋਕਾਂ ਨੂੰ ਜਵਾਬ ਦੇਣ ਲੱਗ ਗਿਆ।
ਹਾਂਜੀ। ਸਾਨੂੰ ਤਾਂ ਜੀ ਉਹ ਕਿਸੇ ਰਾਹ ਨਹੀਂ ਦਿੱਤਾ, ਜ਼ੋਰ ਲਾ ਚੁੱਕੇ ਹਾਂ ਅਸੀਂ, ਪੰਚਾਇਤਾਂ 'ਚ ਵੀ ਜਾ ਵੜੇ ਹਾਂ, ਉਹਨਾਂ 'ਚ ਵੀ ਸਾਨੂੰ ਟਾਈਮ ਦਿੱਤਾ ਨਹੀਂ, ਕੋਈ ਵਾਪਸ ਸਾਡਾ ਨਹੀਂ ਸੁਣੀ।
ਤੁਹਾਡੇ ਕਿੰਨੇ ਸੀ ਪੈਸੇ?
ਮੇਰਾ ਸੱਤ ਦਾ ਪੰਜ ਲੱਖ ਸਤੱਤਰ ਹਜ਼ਾਰ।
ਪੰਜ ਲੱਖ। ਇਹ ਪੈਸਾ ਕਿਹੜਾ ਤੁਸੀਂ ਫਸਲ ਦਾ ਕਿ ਕੁਝ ਹੋਰ?
ਨਹੀਂ ਜੀ ਨਹੀਂ, ਜਾਇਦਾਦ ਵੇਚੀ ਸੀ, ਜਾਇਦਾਦ ਥੋੜੀ ਸੀ, ਬੱਚਿਆਂ ਦੇ ਵਿਆਹ ਕਰਨੇ ਸੀ, ਬੱਚਿਆਂ ਦੇ ਵਿਆਹ ਕਰਨੇ ਸੀ ਤੇ ਚੱਲ ਵੀ ਉੱਥੇ ਪ- ਚਾਰ ਪੈਸੇ ਵੱਧ ਜਾਣਗੇ, ਬਾਕੀ ਮੂੰਹ ਮੱਥਾ ਸੀ ਉਹਨਾਂ ਦੇ ਨਾਲ। ਸਾਨੂੰ ਉਦੋਂ ਮੁੜ ਕੇ ਉਹਨਾਂ ਨੇ ਦੋ ਸਾਲ ਤਿੰਨ ਸਾਲ ਵਧੀਆ ਰਹੇ ਆ ਸਾਡੇ ਨਾਲ, ਤੇ ਆ ਪਿਛਲੇ ਬਾਈ ਤੇਈ ਦਾ ਸਾਨੂੰ ਉਰ ਕਰਕੇ ਆ ਬਹੁਤ ਕੋਸ਼ਿਸ਼ ਕੀਤੀ ਆ ਪੰਚਾਇਤਾਂ ਵਿੱਚ।
ਸੀਗਾ ਸਾਰਾ ਕੁਝ ਵੇਚਤਾ, ਪੈਸੇ ਉਹਨੂੰ ਦੇਤੇ।
ਹਾਂਜੀ ਹਾਂਜੀ, ਕੋਈ ਕੁਛ ਨਹੀਂ ਹੈ ਸਾਡੇ ਕੋਲ, ਤੇ ਸਿਰਫ ਅਸੀਂ ਤਾਂ ਹੁਣ ਰੋਟੀ ਤੋਂ ਬੈਠੇ ਆ, ਤੇ ਕੋਈ ਰੋਟੀ ਦਾ ਵੀ ਬੇਲਾ ਉਹਨੂੰ ਬਥੇਰਾ ਕਹਿੰਦੇ ਆ ਵੀ ਸਾਨੂੰ ਥੋੜੇ ਦੇ ਦੇ, ਸਾਡਾ ਚੁੱਲ੍ਹਾ ਤਪਦਾ ਕਰਦੇ, ਪਰ ਨਹੀਂ ਸਾਨੂੰ ਉਸ ਗੱਲ ਦੀ ਨਹੀਂ, ਆਉਣਾ ਦਿੰਨਾ ਆਉਣਾ ਦਿੰਨਾ ਆਉਣਾ ਦਿੰਨਾ, ਆਹ ਗੱਲ ਕਹਿ ਕੇ ਸਾਨੂੰ ਮੋੜ ਦਿੰਦਾ।
ਠੀਕ ਹੈ।
ਤੇ ਸਾਲ ਭਰ ਅਸੀਂ ਗੇੜੇ ਲਾਏ ਆ, ਅਖੀਰ ਤੇ ਸਾਨੂੰ ਆਹ ਕਦਮ ਚੱਕਣੇ ਪਏ ਆ।
ਹਾਂਜੀ।
ਤੁਹਾਡੇ ਕਿੰਨੇ ਸੀਗੇ ਜੀ ਪੈਸੇ?
ਸਾਢੇ ਕੁ ਸੋਲਾਂ ਲੱਖ ਹੈ ਜੀ।
ਸਾਢੇ ਸੋਲਾਂ ਲੱਖ।
ਮੇਨ ਮੇਨ ਜਾਣੀ ਦੂਜਾ ਵਿਆਜ ਤੋਂ ਬਿਨਾਂ।
ਮੋਟਾ ਮੋਟਾ। ਤੇ ਇਹ ਕਿੱਥੋਂ ਦਿੱਤੇ ਸੀ ਪੈਸੇ?
ਹਾਂ ਜੀ।
ਤੁਸੀਂ ਵੀ ਕੁਝ ਵੇਚਿਆ ਜਾਂ ਕੀ?
ਪੈਲੀ ਵੇਚੀ ਸੀਗੀ ਜੀ ਮੇਰੀ।
ਕਿੰਨੀ ਪੈਲੀ ਵੇਚੀ ਸੀ?
ਮੈਂ ਵੇਚਿਆ ਜੀ ਡੇਢ ਕਿੱਲਾ ਜੀ।
ਡੇਢ ਕਿੱਲਾ।
ਹਾਂਜੀ।
ਇਹ ਵੇਚ ਕੇ ਪੈਸੇ ਦਿੱਤੇ ਉਹਨੂੰ?
ਪੈਸੇ ਦਿੱਤੇ ਨਹੀਂ ਸੀ।
ਹਾਂ,
ਪੈਲੀ ਇਹਨੇ ਆਪਦੀ ਚਾਚੀ ਦੇ ਨਾਂ ਕਰਾਈ ਸੀ।
ਠੀਕ ਹੈ।
ਤੇ ਉਦੋਂ ਮੈਂ ਕਿਹਾ ਵੀ ਮੇਰੇ ਖਾਤੇ 'ਚ ਪੈਸੇ ਪਾ ਦੇ। ਇਹ ਕਹਿੰਦਾ ਜਦੋਂ ਤੈਨੂੰ ਲੋੜ ਹੋਈ, ਮੈਂ ਕਿਹਾ ਮੈਂ ਕੁੜੀ ਦਾ ਵਿਆਹ ਕਰਨਾ, ਜਦੋਂ ਲੋੜ ਹੋਈ ਕਹਿੰਦਾ ਲੈ ਲਈ। ਚਲੋ ਮੈਂ ਉਹ ਮੁੜ ਕੇ ਇੱਧਰਲੀ ਵੇਚਤੀ ਕਿੱਲਾ, ਉਹ ਵੀ ਇਹਦੇ ਖਾਤੇ 'ਚ ਹੀ ਸੀ, ਇਹਨੇ ਪਾਏ ਆ ਮੇਰੇ ਖਾਤੇ 'ਚ। ਉਹ ਮੇਰੇ ਕੋਲੇ ਜਿਹੜੇ ਬੈਂਕ 'ਚੋਂ ਕਢਾਏ ਵੇ ਆ ਕਾਗਜ਼, ਉਹ ਮੇਰੇ ਕੋਲੇ ਹੁਣ ਵੀ ਹੈਗੇ ਆ, ਤੁਹਾਨੂੰ ਦਿਖਾ ਸਕਦਾ ਜਿੰਨੇ ਕਿ ਇਹਨੇ ਪਾਏ ਆ ਜਾਣੀ ਬੈਂਕ 'ਚ। ਦੂਜੇ ਉਹ ਦਸ ਲੱਖ ਦਾ ਪਾਇਆ ਹੀ ਨਹੀਂ ਗਾ ਅੱਧੇ ਕਿੱਲੇ ਦਾ, ਉਹ ਇਹਦੇ ਕੋਲੇ ਹੀ ਆ। ਤੇ ਦੂਜੇ 'ਚੋਂ ਵੀ ਉਹ ਫੇਰ ਲੈ ਗਿਆ ਸੀ, ਇੱਕ ਦੋ ਵਾਰਾਂ ਲੈ ਜਾਂਦਾ ਸੀ, ਮੂੰਹ ਮੱਥੇ ਲੱਗਦਾ ਸੀ, ਲਿਹਾਜ਼ ਵੀ ਚੰਗੀ ਸੀ ਤੇ ਦਿੰਦਾ ਵੀ ਰਿਹਾ। ਹੁਣ ਦੋ ਤਿੰਨ ਸਾਲ ਹੋ ਗਏ ਨਹੀਂ ਦਿੱਤੇ ਨਹੀਂ ਗੇ। ਹਾਂ, ਹਾਰਟ ਦੀ ਮਰੀਜ਼ ਆ ਮੇਰੇ ਘਰ ਵਾਲੀ, ਮੈਂ ਮਿੰਨਤਾਂ ਕਰ ਰਿਹਾ ਇੱਕ ਕਾਗਜ਼ ਦੇ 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 ਪੈਸੇ ਘਰ ਵਾਲੀ ਦੇ ਜਿਹੜਾ ਨਾਂ, ਉਹ ਇਹਨੇ ਦਿੱਤੇ ਨਹੀਂ ਗੇ ਬਸ। ਹੁਣ ਮੈਂ ਆਪਦੇ ਜਿਹੜੇ ਪੈਨਸ਼ਨ 'ਤੇ ਆ ਉਹ 'ਤੇ ਚਾਰ ਲੱਖ ਲੋਨ ਲਿਆ, ਉਹਦਾ ਮੈਂ ਕਿਸ਼ਤ ਕੁਸ਼ਤ ਭਰਦਾ, ਇਹਨੇ ਮੇਰੀ ਕੋਈ ਹੈਲਪ ਨਹੀਂ ਕੀਤੀ। ਇਹਨਾਂ ਦੇ ਵੀ ਆ,
ਚਲ ਦੱਸਤਾ।
ਤੁਸੀਂ ਤੁਸੀਂ ਕਿੱਥੋਂ ਦਿੱਤੇ ਸੀ ਬਾਪੂ ਜੀ ਪੈਸੇ?
ਇਹਦੇ ਵੀ ਆ।
ਤੁਹਾਡੇ ਕਾਹਦੇ ਸੀਗੇ?
ਇਹਨੇ ਆਪਣੀ ਖੇਤੀ ਤੇ ਹੀ ਤੇ ਹਾਂ, ਚਾਲੀ ਪੰਜਾਹ ਕਿੱਲੇ ਖੇਤੀ ਕਰਦੇ ਹਾਂ ਅਸੀਂ।
ਖੇਤੀ ਦੇ ਫਸਲ ਦੇ ਪੈਸੇ ਆ। ਹਾਂ,
ਹਾਂ, ਤੇ ਪਹਿਲਾਂ ਰੁਪਈਆ ਵਿਆਜ ਦਿੰਦਾ ਰਿਹਾ, ਮੁੜ ਕੇ ਬਸ ਫਿਰ।
ਹੂੰ ਕਿੰਨੇ ਸੀ ਪੈਸੇ ਆਪਣੇ?
ਤੇਈ ਲੱਖ।
ਤੇਈ ਲੱਖ ਰੁਪਈਆ।
ਹਾਂ, ਤੇਈ ਲੱਖ।
ਇੰਨੀ ਵੱਡੀ ਰਕਮ ਆ ਤੁਹਾਡੀ।
ਹਾਂਜੀ ਹਾਂਜੀ।
ਹਾਂ, ਉਦੋਂ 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 ਕਦੇ ਆਇਆ ਨਹੀਂ ਦਿਮਾਗ ਦੇ ਵਿੱਚ, ਉਹਦੀਆਂ ਗੱਲਾਂ ਤੋਂ ਨਹੀਂ ਲੱਗਿਆ ਕਿ ਮਤਲਬ ਐ ਨਾ ਕਰ ਜੇ?
ਪਰ ਨਹੀਂ ਨਹੀਂ, ਪਹਿਲਾਂ ਸਹੀ ਆਉਂਦਾ ਸੀ, ਪਹਿਲਾਂ ਪੂਰਾ ਦਿੰਦਾ ਰਿਹਾ, ਮੁੜ ਕੇ ਬਸ ਹੋ ਗਿਆ ਬਸ।
ਪਹਿਲਾਂ ਤਾਂ ਦਿੰਦਾ ਰਿਹਾ ਜੀ। ਹਾਂ, ਹੂੰ
ਪਹਿਲਾਂ ਸਹੀ ਦਿੰਦਾ ਰਿਹਾ, ਹਾਂ, ਮੁੜ ਕੇ ਬਸ।
ਤੁਹਾਡੇ ਕਿੰਨੇ ਆ ਜੀ?
ਹਾਂਜੀ, ਸਾਢੇ ਚਾਰ ਲੱਖ।
ਸਾਢੇ ਚਾਰ ਲੱਖ। ਤੁਹਾਡੇ ਕਾਹਦੇ ਸੀਗੇ ਪੈਸੇ?
ਹਾਂਜੀ, ਪੈਲੀ ਵੇਚ ਕਰਕੇ ਦਿੱਤੇ ਜੀ, ਕਿੱਲਾ ਇੱਕ ਸੀ ਦੇ ਕੇ ਇਹਨੂੰ ਦੇਤੇ।
ਪਹਿਲੀ ਵੇਚੇ ਤੁਸੀਂ ਵੀ। ਹਾਂ,
ਇਹਦਾ ਦਿੰਦਾ ਰਿਹਾ ਹੁਣ ਤੱਕ ਪੈਸੇ, ਕਿਉਂ ਕਹੀ ਅੱਗੇ ਹੁਣ ਨਹੀਂ ਦਿੰਦਾ।
ਹੁਣ ਦਿੱਤੇ।
ਇੱਕ ਮਿੰਟ ਹੋਰ ਹੋਊਗਾ, ਬੇਨਤੀ ਸੁਣਿਓ। ਪੈਲੀ ਸੀਗੀ ਪਹਿਲਾਂ ਸਸਤੀ ਲਈ ਵੀ ਇਹਨਾਂ ਦੀ ਲੋਕਾਂ ਤੋਂ ਸਸਤੀ ਲੈ ਕੇ, ਤੇ ਹੁਣ ਉਹ ਸਸਤੀ ਲੈ ਲਈ ਆ, ਹੁਣ ਉਹ ਡਬਲ ਰੇਟ 'ਚ ਹੋ ਗਈ ਆ। ਸਾਨੂੰ ਤਾਂ ਕੁਛ ਨਹੀਂ ਮਿਲਿਆ, ਇਹਨੂੰ ਤਾਂ ਪੈਲੀ ਦੇ ਡਬਲ ਪੈਸੇ ਮਿਲ ਜਾਣੇ ਆ, ਇਹਨੇ ਤਾਂ ਲੈ ਕੇ ਬੋਝੇ 'ਚ ਪਾ ਲੈਣੇ ਆ।
ਮਤਲਬ ਫੇਰ ਵੀ ਨਹੀਂ ਤੁਹਾਨੂੰ ਮੋੜਿਆ ਪੈਸੇ ਜਿਹੜੇ?
ਨਾ ਨਾ, ਡਬਲ ਪੈਲੀ ਹੋ ਗਈ ਇਹਦੀ, ਜਿਹੜੀ ਪੰਦਰਾਂ ਲੱਖ ਨੂੰ ਲਈ ਸੀ ਉਹ ਚਾਲੀ ਪੰਤਾਲੀ ਨੂੰ ਹੋ ਗਈ ਆ ਹੁਣ। ਇਹਨੂੰ ਤਾਂ ਪੈਸੇ ਬਣ ਗਏ, ਸਾਨੂੰ ਕੀ ਬਣਿਆ? ਸਾਨੂੰ ਤਾਂ ਕੋਈ ਮਿਲਿਆ ਹੀ ਨਹੀਂ ਕੋਈ ਪੈਸੇ ਸਾਡੇ 'ਚ, ਨਾ ਵਿਆਜ ਮਿਲਿਆ ਨਾ ਕੁਛ ਮਿਲਿਆ।
ਮਤਲਬ ਜਿਹਦੇ ਤੇ ਆਪਾਂ ਕਹਿੰਦੇ ਆ ਕਿ ਆੜ੍ਹਤੀਏ ਤੇ ਕਿਸਾਨ ਦਾ ਰਿਸ਼ਤਾ ਬੜਾ ਪਵਿੱਤਰ ਹੁੰਦਾ ਵੀ ਵਿਸ਼ਵਾਸ ਕਰਦੇ ਆ, ਉਹ ਸਾਰਾ ਕੁਝ ਖਤਮ ਕਰ
ਖਤਮ ਹੋ ਗਈ, ਖਤਮ ਖਤਮ।
ਖਤਮ ਹੋ ਗਿਆ, ਖਤਮ।
ਹਾਂ,
ਬਿਆਸੀ ਤਰਾਸੀ ਕਿੱਲੇ ਜੀ ਤਿੰਨਾਂ ਹਿੱਸਿਆਂ ਚ ਇਹਨਾਂ ਕੋਲ ਜਾਇਦਾਦ, ਕੋਈ ਮਾੜੀ ਮੋਟੀ ਪੈਲੀ ਨਹੀਂ। ਤਰਾਸੀ ਚੁਰਾਸੀ ਕਿੱਲਿਆਂ ਦੇ ਜਿਹੜਾ ਅਸੀਂ ਨੰਬਰ ਲਵਾ ਕੇ ਲਿਆਏ ਆ, ਆ ਕੈਪਟਨ ਸਾਹਿਬ ਕੋਲੇ ਆ ਜੱਤਵਾਲੋਂ, ਚੁਰਾਸੀ ਕਿੱਲੇ ਤਿੰਨੇ ਹਿੱਸੇ।
ਅੱਛਾ, ਇੰਨੀ ਜ਼ਮੀਨ ਆ ਉਹਨਾਂ ਕੋਲੇ। ਹਾਂਜੀ
ਇਹ ਤਿੰਨ ਕਿੱਲੇ ਦਾ ਢਾਈ ਕਿੱਲੇ ਰਾਧਾ ਸਵਾਮੀ ਡੇਰੇ ਨਾਮ ਬੋਲਦੇ ਆ। ਜਿਹੜੇ ਰਾਧਾ ਸਵਾਮੀ ਡੇਰੇ ਵਾਲੇ ਆ, ਉਹ ਕਿਸੇ ਕੋਲੋਂ ਮੁਫਤ ਪੈਲੀ ਲੈਂਦੇ। ਇੱਥੋਂ ਸਾਢੇ ਤਿੰਨ ਕਿੱਲਿਆਂ ਸਕੂਲ ਬਣਿਆ, ਭਲਵਾਨ ਕੇ ਨੇ ਕਿਹਾ ਸੀਗਾ ਵੀ ਅਸੀਂ ਦਾਨ ਕੀਤੇ।
ਹਾਂ,
ਉਹ ਕਹਿੰਦੇ ਵੀ ਜਿਹੜਾ ਰੇਟ ਚੱਲਦਾ ਸੀ ਪੈਸੇ ਲੈ, ਦਾਨ ਨਹੀਂ ਲੈਣੇ। ਪਰ ਇਹਦਾ ਉਹਦਾ ਨਾਂ ਵੇਚੀ ਜਾਂਦੇ ਇੱਥੇ, ਇਹਦਾ ਕੀ ਰਾਧਾ ਸਵਾਮੀ ਨਾਂ ਵੇਚੀ ਜਾਂਦਾ।
ਤੁਹਾਡੇ ਬਾਈ ਜੀ ਕਿੰਨੇ ਪੈਸੇ ਆ?
ਸਾਡਾ ਦੋ ਲੱਖ ਅੱਸੀ ਹਜ਼ਾਰ ਰੁਪਈਆ ਜੀ ਕਿੱਲਾ ਫਸਲ ਦੇ ਪੈਸੇ ਜੀ, ਇੱਕ ਕਿੱਲਾ ਪੈਲੀ ਦਾ ਵਾ।
ਇਹ ਫਸਲ ਦੇ ਸੀਗੇ ਕਾਹਦੇ ਸੀ?
ਘਰ ਵਾਲੀ ਹਾਰਟ ਦੇ ਮਰੀਜ਼ ਆ, ਜਵਾਕ ਨੂੰ ਬਾਹਰ ਬੂਰ ਭੇਜਣ ਦੀ ਖਾਤਰ ਇਕੱਠੇ ਕੀਤੇ ਜੀ, ਫਸਲ ਚੋਂ ਥੋੜ੍ਹੇ ਥੋੜ੍ਹੇ ਪੈਸੇ ਇਹਦੇ ਨਹੀਂ ਛੱਡੀ ਜਾਂਦੇ ਜੀ। ਹੁਣ ਇਹ ਆ ਕੇ ਬਸ ਆਲੇ ਗੁੱਡੀ ਛਿੱਕੇ ਗੁੱਡੀ ਲਾਰੇ ਲਾਈ ਗਿਆ, ਮੈਂ ਮਹੀਨੇ ਨੂੰ ਦਿੰਦਾ ਦੋ ਨੂੰ, ਫੇਰ ਕਹਿੰਦਾ ਸਾਲ ਦਾ ਟਾਈਮ ਦੇ ਦਿਓ। ਹੁਣ ਸਾਲ ਵੀ ਲੰਘ ਗਿਆ, ਗਾਂਹ ਪਰਚੀ ਵੀ ਨਹੀਂ ਕਰਾਉਂਦਾ, ਠੱਗੀ ਮਾਰ ਗਿਆ। ਹੁਣ ਘਰ ਵਾਲੀ ਵੀ ਹਾਰਟ ਦਾ ਮਰੀਜ਼ ਆ ਤੇ ਮੈਂ ਵੀ, ਜੇ ਕੁਛ ਹੋ ਗਿਆ ਸਾਡੀ ਮੌਤ ਦਾ ਜ਼ਿੰਮੇਵਾਰ ਇਹ ਗੁਰਪ੍ਰੀਤ ਹੀ, ਕੁਛ ਵੀ ਹੋ ਜਾਵੇ।
ਕਿਉਂਕਿ ਇਹਦਾ ਭਰਾ ਇਹਦਾ ਭਰਾ ਅਮਰੀਕਾ 'ਚੋਂ ਆਇਆ ਸੀ, ਉਹਨੇ ਕਿਹਾ ਸੀਗਾ ਵੀ ਮੈਂ ਆ ਕੇ ਪੈਸੇ ਦਊਂਗਾ, ਇਕੱਲੇ ਇਕੱਲੇ ਬੰਦੇ ਦਾ ਹਿਸਾਬ ਕਰੂੰਗਾ। ਉਹ ਅਸੀਂ ਤਾਂ
ਤੁਹਾਡੇ ਕੋਲੇ ਕੋਈ ਜਿਵੇਂ ਅ, ਰਸੀਦਾਂ, ਲੈਟਰ ਬਣਾ ਸਬੂਤ ਹੈਗਾ?
ਸਾਰਾ ਕੁਝ ਜੀ।
ਸਾਰਾ ਕੁਝ ਹੈਗਾ ਜੀ ਸਾਡੇ ਕੋਲੇ।
ਸਾਰਾ ਕੁਝ ਹੈਗਾ।
ਹਾਂਜੀ ਹਾਂਜੀ, ਉਹਦਾ ਉਹਦਾ ਗੱਲ ਵੀ ਹੋਈ ਸੀ।
ਅੱਛਾ ਵੀ ਇਹ ਇਹ ਸਾਰਾ ਕੁਝ ਲੈ ਕੇ ਕੋਈ ਤੁਸੀਂ ਥਾਣੇ ਵਗੈਰਾ ਪ੍ਰਸ਼ਾਸਨ ਕੋਲੇ ਗਏ ਹੋ?
ਅਸੀਂ ਪ੍ਰਸ਼ਾਸਨ ਕੋਲ ਵੀ ਗਏ ਸੀਗੇ, ਸਾਰਾ ਕੁਝ ਕੀਤਾ ਵੀ ਸੀਗਾ, ਪਰ ਪ੍ਰਸ਼ਾਸਨ ਨੇ ਜਦੋਂ ਇਹ ਪਹਿਲੇ ਹੀ ਘਪਲੇ 'ਚ ਫੜਿਆ ਗਿਆ ਵਾ ਤੇ ਇਹ ਤਾਂ ਸਾਨੂੰ ਐਰਕੀ ਮੰਡੀ 'ਚ ਵੀ ਮੈਂ ਇਹਦੇ ਕੋਲ ਗਿਆ ਸੀਗਾ, ਉਹ ਕਹਿੰਦਾ ਮੈਂ ਕਰਦਾ ਹੱਲ। ਉਦੋਂ ਮੈਨੂੰ ਵੀ ਕਹਿੰਦਾ ਸੀ, ਕਹਿੰਦਾ ਜਦੋਂ ਅਸੀਂ ਦੇਖਾਂਗੇ ਤੇਰੇ ਪਰਿਵਾਰ ਨਾਲ ਐਂ ਕਰਾਂਗੇ, ਤੇ ਇਹ ਡਰਾਵੇ ਵੀ ਦੇਣ ਲੱਗ ਗਿਆ ਸੀਗਾ, ਧਮਕੀਆਂ ਵਗੈਰਾ ਦਿੰਦਾ ਸੀਗਾ ਵੀ ਕੋਈ ਬੰਦਾ ਵਧੇ ਨਾ।
ਪ੍ਰਸ਼ਾਸਨ ਵੀ ਇਹ ਗੱਲ ਕਹਿੰਦਾ ਵਾ ਵੀ ਤੁਸੀਂ ਪੈਲੀ ਤੇ ਫਿਰ ਕਬਜ਼ਾ ਕਰੋ ਤੇ ਜੇ ਕੋਈ ਗੱਲਬਾਤ ਕਰਨਗੇ ਤਾਂ ਅਸੀਂ ਆਵਾਂਗੇ, ਕੋਈ ਨਹੀਂ ਨਜਿੱਠਾਂਗੇ ਵੀ ਪੈਲੀ ਵੇਚੇ ਤੇ ਪੈਸੇ ਤੁਹਾਨੂੰ ਦੇ ਦੇ, ਦੁੱਗਣੀ ਚੌਗਣੀ ਪੈਲੀ ਬਣਾ ਗਿਆ ਇਹ।
ਹਾਂਜੀ ਹਾਂਜੀ ਹਾਂਜੀ, ਪਰ ਇਹਦੀ ਜ਼ਮੀਨ ਐਰਕੀ ਵਾਹੁਣ ਨਹੀਂ ਦੇਣੀ ਅਸੀਂ।
ਇਹਨਾਂ ਕੋਲੇ ਹੁਣ ਪੰਤਾਲੀ ਪੰਜਾਹ ਕਿੱਲੇ ਪੈਲੀ ਦੇ ਬਣਾ ਗਿਆ ਵਾ, ਤਿੰਨਾਂ ਭਰਾਵਾਂ ਕੋਲੇ ਪਚਾਸੀ ਕਿੱਲੇ ਪੈਲੀ ਦੇ ਆ, ਜਿਹੜੇ ਲੋਕਾਂ ਦੇ ਪੈਸੇ ਰੱਖ ਰੱਖ ਕੇ ਇਹਨਾਂ ਨੇ ਬਣਾ ਲਏ।
ਜੇ ਘਰੇ ਜਾਂਦੇ ਇਹਦੀ ਘਰ ਵਾਲੀ ਫਿਰ ਮੂਹਰੋਂ ਪੁੱਠਾ ਬੋਲਦੀ ਆ।
ਪੁੱਠਾ ਬੋਲਦੇ।
ਹਾਂਜੀ, ਗਲ ਪੈਂਦੇ ਆ।
ਉਹ ਵੀ ਗਲ ਪੈਂਦੀ ਹੈ।
ਤੁਹਾਡੇ ਬਾਈ ਕਿੰਨੇ ਪੈਸੇ ਆ?
ਹਾਂਜੀ, ਸੋਲਾਂ ਲੱਖ ਹੈ ਜੀ।
ਸੋਲਾਂ ਲੱਖ ਰੁਪਈਆ।
ਹਾਂ, ਜੇ ਕੁੜੀ ਨੇ ਆਈਲੈਟਸ ਕੀਤਾ ਸੀ, ਇਹਨੂੰ ਆਖਿਆ ਵੀ ਜੋ ਕੁੜੀ ਨੇ ਬਾਹਰ ਜਾਣਾ ਸਾਨੂੰ ਰੁਪਈਏ ਦੇ ਦਿਓ। ਇਹ ਕਹਿੰਦਾ ਵੀ ਜਦੋਂ ਆਈਲੈਟਸ ਕਰ ਗਈ ਤਾਂ ਮੈਂ ਰੁਪਈਏ ਦਊਂਗਾ, ਤੇ ਮੁੜ ਕੇ ਹੁਣ ਸਾਨੂੰ ਕੋਈ ਰਾਹ ਨਹੀਂ ਦੇ ਰਿਹਾ। ਜਮਾ ਸਾਡਾ ਪੈਰ ਤੇ ਆ ਕੇ, ਨਾਲੇ ਤਾਂ ਕੁੜੀ ਘਰੇ ਬੈਠੀ ਆ ਤੇ ਨਾਲੇ ਸਾਡਾ ਜੋ ਕਮਾਈ ਸੀ ਸਾਰੀ ਇਹਨੇ ਖੇ ਖਰਾਬ ਕਰਾ ਦਿੱਤੀ।
ਇਹ ਸੋਲਾਂ ਲੱਖ ਕਾਹਦਾ ਸੀ ਤੁਹਾਡਾ?
ਫਸਲ ਦਾ ਸੀ ਜੀ।
ਫਸਲ ਦਾ ਸੀਗਾ।
ਹਾਂ, ਤਿੰਨ ਪੀੜ੍ਹੀਆਂ ਤੋਂ ਇਹਨਾਂ ਦੇ ਫਸਲ ਛੱਡਦੇ ਆ ਰਹੇ ਆ ਤੇ ਹੁਣ ਆ ਕੇ ਸਾਨੂੰ ਸਿਰੇ ਤੇ ਆ ਕੇ ਇਹਨਾਂ ਨੇ ਖਰਾਬ ਕਰਤਾ ਜੀ।
ਮਤਲਬ ਲੜਕੀ ਦੀ ਵੀ ਜ਼ਿੰਦਗੀ ਖਰਾਬ ਕਰਦੀ ਆ ਆਈਲੈਟਸ ਕਰਾ ਕੇ ਪੈਸੇ, ਕਿਉਂਕਿ ਹੈ ਨਹੀਂਗੇ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ, ਅਸੀਂ ਤਾਂ ਬਹੁਤ ਔਖੇ ਆ ਜੀ।
ਤੁਹਾਡੇ ਬਾਈ ਜੀ?
ਆਪਣੇ ਜੀ ਨੌ ਲੱਖ ਸੱਠ ਹਜ਼ਾਰ ਅਤੇ ਫਸਲ ਦੇ ਪੈਸੇ ਆ।
ਨੌ ਲੱਖ ਫਸਲ ਦੇ ਪੈਸੇ।
ਹਾਂਜੀ, ਅਤੇ ਸਾਡੀ ਮੇਰੀ ਮਾਤਾ ਨੂੰ ਬ੍ਰੇਨ ਅਟੈਕ ਹੋ ਗਿਆ, ਉਦੋਂ ਵੀ ਨਹੀਂ ਮੈਨੂੰ ਦਿੱਤੇ ਨੇ ਹਸਪੀਟਲ ਦੇ ਵਿੱਚ, ਅਤੇ ਉਦੋਂ ਵੀ ਅਸੀਂ ਮਸਾਂ ਰਿਸ਼ਤੇਦਾਰਾਂ ਕੋਲੋਂ ਸਾਰਿਆ ਅਤੇ ਬਹੁਤ ਦਿੱਕਤ ਆਈ ਸਾਨੂੰ।
ਅੱਛਾ।
ਹਾਂਜੀ, ਅਤੇ।
ਪਤਾ ਜੀ ਕਿਵੇਂ ਦੇਖਦੇ ਹੋ ਜਿਹੜਾ ਇ- ਇੱਧਰ ਆਜੋ ਥੋੜਾ ਜਿਹਾ, ਮਤਲਬ ਅ- ਅਕਸਰ ਕਹਿੰਦੇ ਕਿ ਆੜ੍ਹਤੀਏ ਦਾ ਤੇ ਕਿਸਾਨ ਦਾ ਰਿਸ਼ਤਾ ਬੜਾ ਪਵਿੱਤਰ ਹੁੰਦਾ, ਲੈਣ ਦੇਣ ਸਾਰਾ ਚੱਲਦਾ ਰਹਿੰਦਾ, ਪਰ ਅਜਿਹੇ ਕੁਝ ਇਨਸਾਨ ਜਿਨ੍ਹਾਂ ਨੇ ਮਤਲਬ ਇੱਕ ਤਾਂ ਰਿਸ਼ਤਾ ਵੀ ਖਰਾਬ ਕੀਤਾ ਹੈ ਤੇ ਇੰਨੇ ਮਤਲਬ ਕਿਸਾਨਾਂ ਨੂੰ ਖੱਜਲ ਖੁਆਰ ਦੁਖੀ ਕੀਤਾ ਹੋਇਆ।
ਬਿਲਕੁਲ ਜੀ, ਇਹ ਕਿਸਾਨ ਭੋਲੇ ਭਾਲੇ ਕਿਸਾਨ ਆ, ਜਿਨ੍ਹਾਂ ਨੇ ਪਹਿਲਾਂ ਇਹ ਜੋ ਵੀ ਆੜ੍ਹਤੀਏ ਦਾ ਚੱਲ ਰਿਹਾ ਸੀਗਾ, ਆੜ੍ਹਤ ਚੱਲ ਰਹੀ ਸੀ, ਇਹ ਰਸਪਾਲ ਜੀ ਦੇ ਨਾਂ ਤੇ ਚੱਲ ਰਹੀ ਸੀ। ਉਹਨਾਂ ਦਾ ਲੈਣ ਦੇਣ ਬਹੁਤ ਵਧੀਆ ਸੀ। ਗਾਂਹ ਉਹਨਾਂ ਦੇ ਭਤੀਜੇ ਗੁਰਪ੍ਰੀਤ ਕੋਲੇ ਹੋਈ। ਇਹਨਾਂ ਨੇ ਇੱਕ ਵਿਸ਼ਵਾਸ ਕਰਕੇ ਪੈਸੇ ਰੱਖੇ, ਪਰ ਅੱਜ ਉਸਨੇ ਇਹਨਾਂ ਦਾ ਵਿਸ਼ਵਾਸ ਨੂੰ ਖੇਰੂ ਖੇਰੂ ਕਰਦਾ, ਵਿਸ਼ਵਾਸਘਾਤ ਕੀਤਾ ਇਹਨਾਂ ਦੇ ਨਾਲ। ਜੇ ਦੇਖੀਏ ਇਹਨਾਂ ਨੇ ਸਿਵਲ ਪ੍ਰਸ਼ਾਸਨ ਤੱਕ ਵੀ ਪਹੁੰਚ ਕਰ ਲਈ।
ਖੇਤੀਬਾੜੀ ਅਫਸਰ ਤੱਕ ਵੀ ਪਹੁੰਚ ਕਰ ਲਈ, ਤੇ ਜਿਹੜਾ ਭਗਵੰਤ ਮਾਨ ਸਰਕਾਰ ਕਹਿੰਦੀ ਆ ਨਾ ਅਸੀਂ ਕਿਸਾਨਾਂ ਦੇ ਨਾਲ ਖੜੇ ਆ, ਉਹਨਾਂ ਤੱਕ ਵੀ ਇਹਨਾਂ ਨੇ ਚਿੱਠੀਆਂ ਲਿਖ ਕੇ ਦਿੱਤੀਆਂ ਪਾਈਆਂ ਬਈ ਸਾਨੂੰ ਇਨਸਾਫ ਦਿੱਤਾ ਜਾਵੇ, ਪਰ ਅੱਜ ਤੱਕ ਇਹਨਾਂ ਦੀ ਕਿਸੇ ਨੇ ਨਹੀਂ ਸੁਣੀ। ਅੰਤ ਨੂੰ ਇਹ ਕਿਰਤੀ ਕਿਸਾਨ ਯੂਨੀਅਨ ਦੇ ਕੋਲੇ ਆਏ ਆ, ਜਿਸ ਤੋਂ ਬਾਅਦ ਇਹਨਾਂ ਦੀ ਅਸੀਂ ਸਾਰੀ ਗੱਲਬਾਤ ਸੁਣੀ, ਜਿਹਦੇ ਤੇ ਸਾਨੂੰ ਲੱਗਿਆ ਵੀ ਵੱਡਾ ਇਹਨਾਂ ਨਾਲ ਧੋਖਾ ਹੋਇਆ। ਉਸ ਤੋਂ ਬਾਅਦ ਅਸੀਂ ਕਿਹਾ ਵੀ ਆੜ੍ਹਤੀਏ ਦਾ ਪੱਖ ਵੀ ਸੁਣਨ ਲੈਣਾ ਚਾਹੀਦਾ, ਜਿਸ ਤੋਂ ਬਾਅਦ ਅਸੀਂ ਪੰਚਾਇਤ ਦੇ ਨਾਲ ਸੰਪਰਕ ਕੀਤਾ। ਪੰਚਾਇਤ ਦੇ ਅਸੀਂ ਬਹੁਤ ਸਾਰੇ ਸੁਨੇਹੇ ਉਹਨੂੰ ਭੇਜੇ, ਪਰ ਉਹਨੇ ਪੰਚਾਇਤ ਦੀ ਵੀ ਨਹੀਂ ਸੁਣੀ, ਕਿਉਂਕਿ ਉਹ ਹੋਰ ਕਿਸੇ ਮਾਮਲੇ 'ਚ ਵੀ ਚਾਰ ਸੌ ਵੀਹ ਦੇ ਕੇਸ ਦੇ ਵਿੱਚ ਐਨ ਆਰ ਆਈ ਤੋਂ ਜ਼ਮੀਨ ਦੇ ਕੇਸ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਆ ਹੁਣ। ਪਰ ਦੇਖਿਆ ਜਾਵੇ ਇਹ ਕਿਸਾਨਾਂ ਦੀ ਵੱਡੀ ਲੁੱਟ ਹੋਈ ਆ, ਤੇ ਜਿੰਨਾ ਕਿਸਾਨਾਂ ਨੇ ਫਸਲਾਂ ਦੇ ਪੈਸੇ ਆ ਤੇ ਜੋ ਇਹਨਾਂ ਦੀਆਂ ਦੋ ਦੋ ਢਾਈ ਢਾਈ ਏਕੜ ਸੀ ਵਿਚਾਰਿਆਂ ਦੇ ਵੇਚ ਕੇ ਉਹਦੇ ਕੋਲੇ ਰੱਖਤੀ, ਅੱਜ ਉਹ ਅਠੱਤੀ ਚਾਲੀ ਕਿੱਲੇ ਦਾ ਮਾਲਕ ਬਣਿਆ ਬੈਠਾ ਤੇ ਅੱਜ ਉਹਨਾਂ ਦਾ ਕੁਛ ਦੇ ਨਹੀਂ ਰਿਹਾ। ਅਸੀਂ ਕਹਿੰਦੇ ਆ ਆੜ੍ਹਤੀਆ ਗੁਰਪ੍ਰੀਤ ਨੂੰ ਸਾਹਮਣੇ ਆਉਣਾ ਚਾਹੀਦਾ ਤੇ ਜੋ ਇਹਨਾਂ ਦੇ ਪੈਸੇ ਆ ਉਹ ਦੇਣੇ ਚਾਹੀਦੇ ਆ, ਕਿਉਂਕਿ ਕਿਸਾਨਾਂ ਦੇ ਲਹੂ ਪਸੀਨੇ ਦੀ ਕਮਾਈ ਆ, ਦਸਾਂ ਨੌਵਾਂ ਦੀ ਕਿਰਤ ਆ, ਇਹ ਨਹੀਂ ਰੱਖਣਾ ਚਾਹੀਦਾ। ਪਰ ਜੇ ਦੇਖਿਆ ਜਾਵੇ ਕੱਲ੍ਹ ਜੇ ਨਹੀਂ ਅਗਲੇ ਪ੍ਰੋਗਰਾਮ ਤੱਕ ਆੜ੍ਹਤੀਆ ਇਹਨਾਂ ਦੇ ਨਾਲ ਬਹਿੰਦਾ ਜਾਂ ਨਹੀਂ ਪੈਸੇ ਦਿੰਦਾ ਤਾਂ ਕਿਰਤੀ ਕਿਸਾਨ ਯੂਨੀਅਨ ਵੱਲੋਂ ਸੰਘਰਸ਼ ਨੂੰ ਤਿੱਖਾ ਕੀਤਾ ਜਾਵੇਗਾ ਤੇ ਅਸੀਂ ਹਰ ਵਕਤ ਇਹਨਾਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ ਜੀ।
ਬਿਲਕੁਲ। ਕਿਸ ਤਰੀਕੇ ਦਾ ਮਤਲਬ ਸੰਘਰਸ਼ ਆ, ਕਿਵੇਂ ਅ, ਕੁਝ ਗੱਲ ਆ ਰਹੀ ਸੀ ਕਿ ਪ੍ਰਸ਼ਾਸਨ ਇਹ ਵੀ ਕਹਿ ਰਿਹਾ ਕਿ ਜ਼ਮੀਨ ਤੇ ਕਬਜ਼ਾ ਕਰ ਲਓ ਜਾ ਕੇ, ਇਸ ਤਰੀਕੇ ਦਾ ਵੀ ਹੈਗਾ ਕੁਝ?
ਹਾਂ ਬਿਲਕੁਲ, ਪ੍ਰਸ਼ਾਸਨ ਨਾਲ ਵੀ ਸਾਡੀ ਗੱਲਬਾਤ ਹੋਈ ਆ, ਉਹ ਕਹਿੰਦੇ ਜੇ ਨਹੀਂ ਕਿਸੇ ਗੱਲਬਾਤ ਤੇ ਆਉਂਦੇ ਤੇ ਤੁਸੀਂ ਜ਼ਮੀਨ ਦੇ ਵਿੱਚ ਜਾ ਕੇ ਬਹਿ ਜਾਓ। ਦੇਖੋ ਜੀ, ਇੱਜ਼ਤ ਸਭ ਨੂੰ ਪਿਆਰੀ ਹੁੰਦੀ ਆ, ਅਸੀਂ ਨਹੀਂ ਚਾਹੁੰਦੇ ਕਿਸੇ ਦੀ ਵੀ ਇੱਜ਼ਤ ਖਰਾਬ ਕੀਤੀ ਜਾਵੇ, ਭਾਵੇਂ ਉਹ ਗੁਰਪ੍ਰੀਤ ਆੜ੍ਹਤੀਆ ਹੀ ਆ। ਅਸੀਂ ਕਹਿੰਦੇ ਉਹ ਸਾਡੇ ਨਾਲ ਬਹਿ ਕੇ ਨਿਬੜ ਲਵੇ, ਕਿਸਾਨਾਂ ਦੇ ਪੈਸੇ ਇਹਨਾਂ ਦਾ ਰੁਪਈਆ ਰੁਪਈਆ ਦੇ ਦੇਵੇ। ਕੀ ਬਾਰਾਂ ਕਿੱਲਿਆਂ ਦੀ ਖੇਡ ਆ, ਅਠੱਤੀ ਕਿੱਲੇ ਬਣਾਏ ਆ, ਉਹਦੇ ਚੋਂ ਵੇਚ ਕੇ ਦੇ ਦੇਵੇ। ਇਹਨਾਂ ਨੂੰ ਵਿਚਾਰਿਆਂ ਨੂੰ ਕਿਹੜੀ ਗੱਲ ਦੀ ਸਜ਼ਾ ਦਿੱਤੀ ਜਾ ਰਹੀ ਆ?
ਉਹ ਜ਼ਮੀਨ ਦੇ ਰੇਟ ਵੀ ਵੱਧ ਗਏ ਕਹਿੰਦੇ।
ਰੇਟ ਵੀ ਬਹੁਤ ਵੱਧ ਗਏ ਆ। ਤੇ ਤੁਸੀਂ ਉਹ ਉਹਦੇ ਕਹਿਣ ਨੂੰ ਦੇਖੋ, ਜਦੋਂ ਇਹਨਾਂ ਦੀ ਲੁੱਟ ਕੀਤੀ ਆ, ਇਹਨਾਂ ਦਾ ਬਣਦਾ ਹੱਕ ਦੇਣਾ ਚਾਹੀਦਾ। ਵਿਚਾਰੇ ਦਰ ਦਰ ਦੀਆਂ ਠੋਕਰਾਂ ਖਾਂਦੇ ਫਿਰਦੇ ਆ, ਥਾਣਿਆਂ ਕਚਹਿਰੀਆਂ 'ਚ ਕੋਈ ਪੁੱਛ ਨਹੀਂ ਰਿਹਾ। ਜਿੱਥੇ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਨਾ ਬਈ ਅਸੀਂ ਕਰਾਫਟਾਂ ਕਰਾਫਟ ਲੋਕ ਅਫਸਰਾਂ ਨੂੰ ਪਾਸੇ ਕਰ ਦਾਂਗੇ, ਅੱਜ ਇਹਨਾਂ ਨੇ ਹਰੇਕ ਥਾਣੇ 'ਚ, ਹਰੇਕ ਤਹਿਸੀਲ 'ਚ ਖੇਤੀ ਅਫਸਰ ਕੋਲੇ ਭਗਵੰਤ ਮਾਨ ਤੱਕ ਪਹੁੰਚ ਕਰ ਚੁੱਕੇ ਆ, ਚਿੱਠੀਆਂ ਲੈ ਚੁੱਕੇ ਆ। ਕੋਈ ਸਰਕਾਰ ਕੁਝ ਨਹੀਂ ਸੁਣ ਰਹੀ। ਇਹ ਸਿਰਫ ਤਮਾਸ਼ਬੀਨ ਲੋਕ ਆ, ਜੋ ਜੇ ਜਿਹੜੇ ਵੀ ਇਹ ਅਫਸਰ ਆ, ਇਹਨਾਂ ਨੇ ਭ੍ਰਿਸ਼ਟਾਚਾਰ ਨੂੰ ਵੱਡੇ ਪੱਧਰ ਦੇ ਉੱਤੇ ਕੀਤਾ ਵਾ ਤੇ ਆੜ੍ਹਤੀਆਂ ਨੂੰ ਸਹਾਇ ਦੇ ਰਹੇ ਆ। ਆੜ੍ਹਤੀਆਂ ਦੇ ਨਾਲ ਪ੍ਰਸ਼ਾਸਨ ਪੂਰੀ ਤਰ੍ਹਾਂ ਖੜਾ ਵਾ। ਜੇ ਖੜਾ ਨਾ ਹੁੰਦਾ ਤਾਂ ਅੱਜ ਤੱਕ ਇਹਨਾਂ ਨੂੰ ਇਨਸਾਫ ਦਿੱਤਾ ਜਾਂਦਾ। ਪਹਿਲੀ ਵਾਰ ਪੁਲਿਸ ਪ੍ਰਸ਼ਾਸਨ ਅਸੀਂ ਦੇਖਿਆ ਜਿਹੜਾ ਕਹਿੰਦਾ ਤੁਸੀਂ ਜਾ ਕੇ ਜ਼ਮੀਨ ਦੇ ਉੱਤੇ ਕਬਜ਼ਾ ਕਰ ਲਓ, ਜਦੋਂ ਕਿ ਉਹਨਾਂ ਦਾ ਹੱਕ ਬਣਦਾ, ਇਹਨਾਂ ਦੀ ਸੁਣਨੀ ਚਾਹੀਦੀ ਆ। ਤੇ ਅਸੀਂ ਗੁਰਪ੍ਰੀਤ ਨੂੰ ਵੀ ਇਹ ਚੀਜ਼ ਕਹਿਣਾ ਚਾਹੁੰਦੇ ਆ, ਜੇਕਰ ਉਹ ਇਹਨਾਂ ਨਾਲ ਨਹੀਂ ਬਹਿ ਕੇ ਨਿਬੜਦਾ ਤਾਂ ਸੰਘਰਸ਼ ਨੂੰ ਤਿੱਖਾ ਕੀਤਾ ਜਾਵੇਗਾ। ਤੇ ਅਸੀਂ ਪਿੰਡ ਦੌਧਰ ਦੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਸਾਰੇ ਲੋਕਾਂ ਨੂੰ ਇਹਨਾਂ ਦੇ ਨਾਲ ਖੜਨਾ ਚਾਹੀਦਾ। ਇਹ ਪਤਾ ਨਹੀਂ ਇਹ ਕਿਹਦੇ ਤੇ ਪੈ ਜਾਣੀ ਆ, ਕਿਉਂਕਿ ਅੱਜ ਕੱਲ੍ਹ ਦੇ ਅੱਜ ਆਪਾਂ ਸੁਣ ਹੀ ਰਹੇ ਹਾਂ ਜਗਰਾਉਂ ਲੁਧਿਆਣੇ ਏਰੀਏ ਦੇ ਵਿੱਚ ਕਿੰਨੀ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਆ, ਵੱਡੀ ਪੱਧਰ ਦੇ ਉੱਤੇ ਗਲਾਟਾ ਨੂੰ ਦਿੱਤੀ ਜਾ ਰਹੀ ਆ। ਇਸ ਲਈ ਲੜਾਈ ਬਹੁਤ ਵੱਡੀ ਆ। ਜੋ ਫਾਸੀਵਾਦ ਆ ਉਹ ਪੰਜਾਬ ਦੇ ਉੱਤੇ ਪੂਰਾ ਹਾਵੀ ਹੋ ਚੁੱਕਿਆ ਤੇ ਸਰਕਾਰਾਂ ਕੇਂਦਰ ਦੀ ਮੋਦੀ ਸਰਕਾਰ ਫਾਸੀਵਾਦ ਲੈ ਕੇ ਆਈ ਆ ਤੇ ਭਗਵੰਤ ਮਾਨ ਪੂਰੀ ਸਹਿ ਦੇ ਰਿਹਾ ਵਾ। ਤੇ ਇਸ ਨੂੰ ਤੋੜਨ ਲਈ ਅੱਜ ਸਾਨੂੰ ਏਕੇ ਦੀ ਲੋੜ ਆ, ਭਾਵੇਂ ਕਿਸਾਨ ਆ, ਭਾਵੇਂ ਮਜ਼ਦੂਰ ਆ, ਭਾਵੇਂ ਕੋਈ ਵੀ ਜਮਾਤ ਦਾ ਕਿਰਤੀ ਆ, ਅੱਜ ਸਾਨੂੰ ਇੱਕ ਹੋ ਕੇ ਲੜਾਈ ਲੜਨ ਦੀ ਲੋੜ ਆ।
ਜੀ, ਬਹੁਤ ਬਹੁਤ ਧੰਨਵਾਦ ਜੀ ਸਰ।
ਧੰਨਵਾਦ ਜੀ, ਤੁਸੀਂ ਆਏ, ਬਹੁਤ ਬਹੁਤ ਧੰਨਵਾਦ ਲੋਕ ਆਵਾਜ਼ ਟੀਵੀ ਦਾ ਜੀ।